ਨੂੰ ਮੁੱਖ ਰੱਖਦੇ ਹੋਏ ਹੜ੍ਹਾਂ ਨੂੰ ਅਸੀਂ ਸਤਾਰਾਂ ਚਾਰ ਪੱਚੀ ਨੂੰ ਸਾਡੇ ਫਰੰਟ ਵੱਲੋਂ ਮੁੱਖ ਮੰਤਰੀ ਸਾਹਿਬ ਨੂੰ ਇੱਕ ਮੈਮੋਰੰਡਮ ਭੇਜਿਆ ਡੀਸੀ ਮੋਹਾਲੀ ਰਾਹੀਂ।
ਜੀ
ਉਹ ਪ੍ਰੈਸ ਵੀ ਲਿਖਿਆ ਵੀ ਦੇਖੋ, ਇਹ ਪਹਿਲਾਂ ਇੰਨਾ ਨੁਕਸਾਨ ਹੋਇਆ, ਤੁਸੀਂ ਹੁਣ ਤੋਂ ਇਹਦੇ ਪ੍ਰਬੰਧ ਹੈ ਜਿਹੜੀ ਉਹ ਸਰਕਾਰ ਵੱਲੋਂ ਕੀਤੇ ਜਾਣ।
ਜੀ
ਜੇ ਸਰਕਾਰ ਵੱਲੋਂ ਨਾ ਪ੍ਰਬੰਧ ਕੀਤੇ ਗਏ ਤਾਂ ਅਸੀਂ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਵੀ ਸਰਕਾਰੀ ਅਧਿਕਾਰੀਆਂ ਦੇ ਤੇ ਸਰਕਾਰ ਦੇ ਖਿਲਾਫ ਕਰਾਂਗੇ।
ਜੀ।
ਜਿਹੜੇ ਤੇਈ ਜ਼ਿਲ੍ਹਿਆਂ ਦੇ ਡੀਸੀ ਨੇ, ਉਹਨਾਂ ਨੂੰ ਸਾਰਿਆਂ ਨੂੰ ਇਹ ਅਸੀਂ ਲੀਗਲ ਨੋਟਿਸ ਭੇਜਿਆ। ਅੱਜ ਤੀਕ ਨਾ ਸਾਡੇ ਕੋਈ ਮੈਮੋਰੰਡਮ ਦਿੱਤਾ ਮੁੱਖ ਮੰਤਰੀ, ਉਹਦਾ ਕੋਈ ਜਵਾਬ ਆਇਆ, ਨਾ ਸਾਡੇ ਕਾਨੂੰਨੀ ਨੋਟਿਸ ਦਾ। ਪਹਿਲੀ ਵਾਰ ਹੈ ਜਿਹੜੇ ਸਰਕਾਰੀ ਅਧਿਕਾਰੀਆਂ ਨੇ ਕਿਸੇ ਕਾਨੂੰਨੀ ਨੋਟਿਸ ਦਾ ਜਵਾਬ ਨਾ ਦਿੱਤਾ ਹੋਵੇ। ਕੁਦਰਤੀ ਮਾਰ ਤਾਂ ਸਿਰਫ ਦਸ ਪਰਸੈਂਟ ਹੀ ਹੋ ਸਕਦੀ ਹੈ, ਨੱਬੇ ਪਰਸੈਂਟ ਜਿਹੜੀ ਇਹਨਾਂ ਦੀ ਮੌਜੂਦਾ ਸਰਕਾਰ ਦੀ ਅਣਗਹਿਲੀ, ਗੈਰ ਕਾਨੂੰਨੀ ਕਰੋੜਾਂ ਰੁਪਏ ਦੀ ਜਿਹੜੀ ਮਾਈਨਿੰਗ ਕਰਨੀ ਹੈ, ਉਹ ਉਹ ਸਾਰੇ ਕਾਰਨ ਜਿਹੜੇ ਆ ਉਹ ਨੇ। ਇਹ ਕੇਂਦਰ ਸਰਕਾਰ ਵੀ ਇਹਦੇ 'ਚ ਜ਼ਿੰਮੇਵਾਰ ਹੈ ਤੇ ਸਾਰਾ ਸਿਸਟਮ ਜ਼ਿੰਮੇਵਾਰ ਹੈ।
ਉਸ ਤਰੀਕੇ ਦੇ ਨਾਲ ਫਲੱਡ ਆਏ ਨਾ, ਜਦ ਕਿਹੜਾ ਇਹਨਾਂ ਦੀ ਸਰਕਾਰ ਸੀ, ਜਦ ਜਦ ਵੀ ਤਾਂ ਫਿਰ ਹੋਰ ਸਰਕਾਰਾਂ ਦੀ ਨਲਾਇਕੀ ਸੀ।
ਇਹ ਇਹ ਜ਼ਿੰਮੇਵਾਰ ਉਹਨਾਂ ਨੇ ਹੀ ਕਿਹਾ ਵੀ ਇਹ ਡਿਪਾਰਟਮੈਂਟ ਕਾਗਜ਼ਾਂ 'ਚ ਪੈਸੇ ਦਿਖਾਉਂਦੇ ਨੇ ਤੇ ਆਪਣਾ ਸਾਰਾ ਪੈਸਾ ਖਾ ਜਾਂਦੇ ਨੇ, ਮੌਕੇ ਤੇ ਕੋਈ ਕਾਰਵਾਈ ਨਹੀਂ ਕਰਦੇ।
ਹੂੰ
ਰੀਜ਼ਨ ਇਹੀ ਹੈ।
ਤੇ ਤੁਸੀਂ ਸਿੱਧਾ ਇਲਜ਼ਾਮ ਲਗਾਇਆ ਸੀ ਕਿਤੇ ਨਾ ਕਿਤੇ ਇਹਦੇ 'ਚ ਕਰਪਸ਼ਨ ਹੋਈ ਹੈ, ਕਿ ਪੈਸੇ ਖਾਦੇ ਗਏ ਨੇ, ਕਿ ਸਹੀ ਟਾਈਮ ਤੇ ਜਿਹੜੀ ਸਫਾਈਆਂ ਨਹੀਂ ਹੋਈਆਂ, ਪਰ ਕਾਗਜ਼ਾਂ ਦੇ ਵਿੱਚ ਦਿਖਾਈਆਂ ਗਈਆਂ, ਤੁਸੀਂ ਇਲਜ਼ਾਮ ਲਗਾਇਆ ਸੀ।
ਹਾਂਜੀ, ਸਬੂਤ ਵੀ ਇਕੱਠੇ ਕੀਤੇ ਆ, ਸਬੂਤ ਅਖਬਾਰਾਂ 'ਚ ਪਏ ਨੇ।
ਹੂੰ
ਅਸੀਂ ਸਤਾਰਾਂ ਚਾਰ ਪੱਚੀ ਨੂੰ ਦਿੱਤਾ ਮੈਮੋਰੰਡਮ, ਅਠਾਰਾਂ ਛੇ ਪੱਚੀ ਨੂੰ ਦਿੱਤਾ ਨੋਟਿਸ। ਤੁਸੀਂ ਸਾਰੇ ਡੀਸੀਆਂ ਦੀਆਂ, ਡੀਸੀ ਦੀ ਖਬਰ ਕੱਢ ਲਓ, ਮੋਹਾਲੀ ਦੀ ਕੱਢ ਲਓ, ਫਤਿਹਗੜ੍ਹ ਦੀ ਕੱਢ ਲਓ, ਹੋਰ ਜ਼ਿਲ੍ਹਿਆਂ ਦੀ ਵੀ ਕੱਢ ਲਓ।
ਜੀ
ਇਹ ਕਾਰਵਾਈ ਕਰਦੇ ਆ, ਇਹ ਹੜ੍ਹ ਬੰਦ ਹੋ ਜਾਣਗੇ, ਸਾਰਾ ਸਿਸਟਮ ਠੀਕ ਹੋ ਜਾਏਗਾ। ਅਸੀਂ ਹਾਈ ਕੋਰਟ 'ਚ ਸਾਰੀ ਡਿਟੇਲ ਜਿਹੜੀ ਦੇ ਕੇ ਉਹ ਰਿਟ ਪਾਵਾਂਗੇ ਲੀਗਲ ਨੋਟਿਸ ਦੇ ਹਿਸਾਬ ਨਾਲ ਜੀ। ਇਹ ਫਸਣਗੇ ਸਾਰੇ, ਸਾਰੇ ਫਸਣਗੇ, ਇਹ ਕੋਈ ਬਚ ਨਹੀਂ ਸਕਦਾ।
ਹੂੰ ਹੂੰ ਯਾਨੀ ਗਰਾਊਂਡ ਲੈਵਲ ਤੇ ਸੀਐਮ ਸਾਹਿਬ ਵੀ ਉਤਰੇ, ਉਹ ਬੀਬੀਆਂ ਦੇ ਗਲ ਲੱਗ ਕੇ ਵੀ ਰੋਏ ਨੇ ਜਿਸ ਤਰ੍ਹਾਂ ਉਹਨਾਂ ਦੇ ਹਾਲਾਤ ਦੇਖਦੇ ਹੋਏ, ਤੇ ਉਹਨਾਂ ਨੇ ਭੁੰਜੇ ਬੈਠ ਕੇ ਰੋਟੀ ਵੀ ਖਾਧੀ ਹੈ। ਤੇ ਤੁਸੀਂ ਇਹ ਗੱਲ ਕਰ ਰਹੇ ਹੋ ਕਿ ਆਮ ਸਰਕਾਰ ਪਾਰਟੀ ਕੋਈ ਕੰਮ ਨਹੀਂ ਕਰ ਰਹੀ, ਕਿਉਂਕਿ ਜਦ ਕਿ ਉਹਨਾਂ ਦੇ ਜਿੰਨੇ ਮੰਤਰੀ ਨੇ, ਐਮਐਲਏ ਨੇ, ਪਾਣੀਆਂ ਦੇ ਵਿੱਚ ਵੜ ਵੜ ਕੇ ਕੰਮ ਕਰ ਰਹੇ ਨੇ।
ਜਿਹੜੇ ਹੁਣ ਤੁਸੀਂ ਗੱਲ ਕਰਦੇ ਹੋ ਵੀ ਹੁਣ ਮੰਤਰੀ ਘੁੰਮ ਰਹੇ ਨੇ, ਐਮਐਲਏ ਘੁੰਮ ਰਹੇ ਨੇ, ਮੁੱਖ ਮੰਤਰੀ ਸਾਹਿਬ ਘੁੰਮ ਰਹੇ ਨੇ, ਗਵਰਨਰ ਸਾਹਿਬ ਘੁੰਮ ਰਹੇ ਨੇ, ਇਹ ਚਾਰ ਇਹ ਇਹਦਾ ਗੱਲ ਚਾਰ ਮਹੀਨੇ ਪਹਿਲਾਂ ਘੁੰਮਣਾ ਚਾਹੀ ਚਾਹੀਦਾ ਸੀ।
ਹੂੰ ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਸੋਨੂ ਜਾਂਸਲਾ ਤੇ ਤੁਸੀਂ ਦੇਖ ਰਹੇ ਹੋ lok chetna tv। ਅੱਜ ਅਗਰ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਕਾਫੀ ਮਾੜੇ ਹਾਲਾਤਾਂ ਦੇ ਵਿੱਚ ਹੈ, ਕਿਉਂਕਿ ਕਈ ਸਟੇਟਾਂ ਦੇ ਵਿੱਚ ਪਾਣੀ ਦੀ ਮਾਰ ਪਈ ਹੈ। ਅੱਜ ਬਹੁਤ ਸਾਰੇ ਪੰਜਾਬ ਦੇ ਲੋਕ ਇੱਕ ਦੂਜੇ ਦੇ ਸਾਥ ਦੇ ਰਹੇ ਨੇ, ਖਾਣਾ ਦੇ ਰਹੇ ਨੇ, ਪਸ਼ੂਆਂ ਦੇ ਲਈ ਅੱਗੇ ਖੜ ਰਹੇ ਨੇ। ਤੇ ਜਿਸ ਤਰੀਕੇ ਦੇ ਨਾਲ ਦੇਖਿਆ ਜਾ ਰਿਹਾ, ਬਹੁਤ ਸਾਰੀਆਂ ਸੰਸਥਾਵਾਂ ਐਦਾਂ ਦੀਆਂ ਨੇ ਜਿਹੜੀ ਲੋਕਾਂ ਦੇ ਲਈ ਅੱਗੇ ਆ ਰਹੀਆਂ ਨੇ। ਔਰ ਤੁਹਾਨੂੰ ਇਹ ਵੀ ਦੱਸ ਦਈਏ ਕਿ ਮਾਣਯੋਗ ਸੀਐਮ ਸਾਹਿਬ ਵੀ ਗਰਾਊਂਡ ਲੈਵਲ ਤੇ ਘਰ ਘਰ ਜਾ ਕੇ, ਪਿੰਡਾਂ ਦੇ ਵਿੱਚ ਜਾ ਕੇ ਉਹਨਾਂ ਨੇ ਲੋਕਾਂ ਦੀ ਸਾਰ ਲਿੱਤੀ, ਪਰ ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਹੈਲੀਕਾਪਟਰ ਵੀ ਆਪਣਾ ਲੋਕਾਂ ਦੇ ਵਿੱਚ ਖੜਾ ਦਿੱਤਾ ਤੇ ਆਪ ਗੱਡੀ ਦੇ ਵਿੱਚ ਜਾ ਕੇ ਲੋਕਾਂ ਦੇ ਨਾਲ ਮੁਲਾਕਾਤ ਕੀਤੀ। ਤਾਂ ਉਸੇ ਨੂੰ ਦੇਖਦੇ ਹੋਏ ਉਹਨਾਂ ਦੀ ਹਾਲਾਤ ਵੀ ਜਿਹੜੀ ਜਿਹੜੀ ਉਹਨਾਂ ਦੀ ਸਿਹਤ ਸੀ ਉਹ ਵੀ ਖਰਾਬ ਹੋ ਗਈ ਸੀ। ਤੁਹਾਨੂੰ ਦੱਸ ਦਈਏ ਕਿ ਹੁਣ ਉਹ ਸੀਐਮ ਸਾਹਿਬ ਮਾਨ ਸਾਹਿਬ ਇਸ ਟਾਈਮ ਫੋਰਟੀ ਹਸਪੀਟਲ ਦੇ ਵਿੱਚ ਨੇ, ਪਰ ਉਹਨਾਂ ਦੀ ਤਬੀਅਤ ਹੁਣ ਬਹੁਤ ਵਧੀਆ ਠੀਕ ਨੇ। ਹਾਲਾਂਕਿ ਡਾਕਟਰਾਂ ਨੇ ਇਹ ਗੱਲ ਆਖੀ ਹੈ, ਕਹਿੰਦੇ ਕਿ ਦੋ ਕੁ ਦਿਨ ਅਸੀਂ ਹਸਪੀਟਲ ਦੇ ਵਿੱਚ ਹੋਰ ਰੱਖਾਂਗੇ, ਪਰ ਜਿਹੜੀ ਉਹਨਾਂ ਦੀ ਤਬੀਅਤ ਹੈ ਬਹੁਤ ਠੀਕ ਹੈ। ਸੋ ਇਸੇ ਤੇ ਅੱਜ ਆਪਾਂ ਤਮਾਮ ਪੰਜਾਬ ਦੇ ਹਾਲਾਤਾਂ ਬਾਰੇ ਗੱਲਬਾਤ ਕਰਾਂਗੇ ਅੱਜ, ਕਿਉਂਕਿ ਜੇ ਹੜ੍ਹਾਂ ਦੀ ਗੱਲ ਕਰੀਏ ਤਾਂ ਲੰਬੇ ਸਮੇਂ ਤੋਂ ਅਠਾਸੀ ਤੋਂ ਲੈ ਕੇ ਹੁਣ ਤੱਕ ਪੱਚੀ ਤੱਕ ਕਈ ਹੜ੍ਹ ਆ ਚੁੱਕੇ ਨੇ। ਸੋ ਅੱਜ ਸਾਡੇ ਨਾਲ ਪ੍ਰੋਗਰੈਸਿਵ ਫਰੰਟ ਪੰਜਾਬ ਦੇ ਸੀਨੀਅਰ ਲੀਡਰ ਐਡਵੋਕੇਟ ਦਰਸ਼ਨ ਸਿੰਘ ਧਾਲੀਵਾਲ ਜੀ ਨੇ। ਸੋ ਉਹਨਾਂ ਨੇ ਪੂਰੀ ਡਿਟੇਲ, ਜਿਸ ਤਰ੍ਹਾਂ ਕਹਿੰਦੇ ਨੇ ਕਿ ਅਠਾਸੀ ਤੋਂ ਲੈ ਕੇ ਕਿ ਕਿੰਨਾ ਕੁ ਮਾਰ ਪਈ ਸੀ ਹੜ੍ਹਾਂ ਨੂੰ ਲੈ ਕੇ, ਔਰ ਤਮਾਮ ਪੰਜਾਬ ਦੇ ਹਾਲਾਤਾਂ ਬਾਰੇ ਗੱਲਬਾਤ ਕਰਾਂਗੇ। ਸੋ ਸਵਾਗਤ ਕਰਦੇ ਹਾਂ ਦਰਸ਼ਨ ਸਿੰਘ ਜੀ ਦਾ। ਸਤਿ ਸ਼੍ਰੀ ਅਕਾਲ ਸਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਵੀ ਤੇ ਸਾਰੇ ਸਰੋਤਿਆਂ ਨੂੰ ਵੀ ਸਤਿ ਸ਼੍ਰੀ ਅਕਾਲ ਜੀ।
ਦਰਸ਼ਨ ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਪੰਜਾਬ ਦੇ ਹਾਲਾਤ ਕਿੰਨੇ ਯਾਨੀ ਭਿਅੰਕਰ ਹੋ ਚੁੱਕੇ ਨੇ, ਕਈ ਮੌਤਾਂ ਹੋ ਚੁੱਕੀਆਂ ਨੇ, ਤੇ ਅਗਰ ਪਸ਼ੂਆਂ ਦੀ ਵੀ ਗੱਲ ਕਰੀਏ ਤਾਂ ਕਾਫੀ ਯਾਨੀ ਉਹ ਵੀ ਮਰ ਚੁੱਕੇ ਨੇ, ਤੇ ਜੋ ਗਰਾਊਂਡ ਲੈਵਲ ਦੀ ਗੱਲ ਕਰੀਏ ਤਾਂ ਜ਼ਮੀਨਾਂ ਨੂੰ ਵੀ ਕਾਫੀ ਯਾਨੀ ਉਹਦੇ ਵਿੱਚ ਕਾਫੀ ਨੁਕਸਾਨ ਹੋਇਆ।
ਸੋਨੂ ਜੀ, ਉੱਨੀ ਸੌ ਅਠਾਸੀ ਤੋਂ ਲੈ ਕੇ ਪੰਜਾਬ ਦੇ ਵਿੱਚ ਵੱਡਾ ਹੜ੍ਹ ਆਇਆ ਸੀ, ਫਿਰ ਪਚਾਨਵੇਂ 'ਚ ਆਇਆ, ਦੋ ਹਜ਼ਾਰ ਦਸ 'ਚ ਆਇਆ, ਦੋ ਹਜ਼ਾਰ ਤੇਰਾਂ 'ਚ ਆਇਆ, ਫਿਰ ਦੋ ਹਜ਼ਾਰ ਉੱਨੀ 'ਚ, ਦੋ ਹਜ਼ਾਰ ਤੇਈ 'ਚ, ਦੋ ਹਜ਼ਾਰ ਪੱਚੀ 'ਚ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਪਟਿਆਲਾ ਕੀ ਰੌ ਅਤੇ ਘੱਗਰ ਨੇ ਡੇਰਾਬੱਸੀ ਹਲਕੇ ਦਾ ਤੇ ਖਰੜ ਸ਼ਹਿਰ ਦਾ ਇਸ ਏਰੀਏ ਦਾ ਬਹੁਤ ਨੁਕਸਾਨ ਕੀਤਾ ਸੀ।
ਜੀ। ਹੂੰ
ਮ ਕਹਿਣ ਦਾ ਭਾਵ ਇਹ ਹੈ ਵੀ ਕਿ ਪਿਛਲੇ ਸੈਂਤੀ ਸਾਲਾਂ ਤੋਂ ਪੰਜਾਬ ਦੇ ਵਿੱਚ ਲਗਾਤਾਰ ਹੜ੍ਹ ਆ ਰਹੇ ਨੇ, ਲਗਾਤਾਰ ਨੁਕਸਾਨ ਹੋ ਰਿਹਾ, ਲੋਕਾਂ ਦੀਆਂ ਕਰੋੜਾਂ ਰੁਪਏ ਦੀਆਂ ਜ਼ਮੀਨਾਂ, ਜਾਇਦਾਦਾਂ, ਪਸ਼ੂ ਧਨ ਨੁਕਸਾਨ ਹੋਇਆ।
ਜੀ। ਹੂੰ
ਤੇ ਇਸੇ ਸਾਰੇ ਨੂੰ ਦੇਖਦੇ ਜਿਹੜਾ ਸਾਡੇ ਫਰੰਟ ਦਾ ਪਰਪਸ ਵੀ ਇੱਕ ਹੀ ਹੈ ਵੀ ਅਸੀਂ ਕੋਈ ਗੈਰ ਰਾਜਨੀਤਿਕ ਫਰੰਟ ਹੈ, ਕਿਉਂਕਿ ਸਾਡਾ ਫਰੰਟ ਇਹ ਸਮਝਦਾ ਵੀ ਜਿਹੜੀਆਂ ਸਿਆਸੀ ਧਿਰਾਂ ਨੇ ਪੰਜਾਬ ਦੇ ਵਿੱਚ ਲਗਭਗ ਉਹਨਾਂ ਦਾ ਕੰਮ ਕਰਨ ਦਾ ਤਰੀਕਾ ਇੱਕ ਹੀ ਹੈ, ਸਿਰਫ ਇੱਕੇ ਨੀਤੀ ਹੈ ਉਹਨਾਂ ਦੀ, ਵੋਟਾਂ ਦੀ ਰਾਜਨੀਤੀ।
ਹੂੰ ਜੀ। ਹੂੰ
ਵੋਟਾਂ ਦੀ ਰਾਜਨੀਤੀ ਕਿਵੇਂ ਹੋ ਸਕਦੀ ਹੈ?
ਜੀ।
ਅਸੀਂ ਕਹਿੰਦੇ ਹਾਂ ਵੋਟਾਂ ਦੀ ਰਾਜਨੀਤੀ ਛੱਡ ਕੇ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਤੇ ਖਾਸ ਕਰ ਮੌਜੂਦਾ ਸਰਕਾਰ ਨੂੰ ਇਹ ਲੋਕਾਂ ਦੀ ਰਾਜਨੀਤੀ ਕਰਨੀ ਚਾਹੀਦੀ ਹੈ, ਜਿਹੜੀ ਬਹੁਤ ਜ਼ਰੂਰੀ ਅੱਜ ਦੀ। ਇਸੇ ਨੂੰ ਮੁੱਖ ਰੱਖਦੇ ਹੋਏ ਹੜ੍ਹਾਂ ਨੂੰ ਅਸੀਂ ਸਤਾਰਾਂ ਚਾਰ ਪੱਚੀ ਨੂੰ ਸਾਡੇ ਫਰੰਟ ਵੱਲੋਂ ਮੁੱਖ ਮੰਤਰੀ ਸਾਹਿਬ ਨੂੰ ਇੱਕ ਮੈਮੋਰੰਡਮ ਭੇਜਿਆ ਡੀਸੀ ਮੋਹਾਲੀ ਰਾਹੀਂ, ਉਹ ਪ੍ਰੈਸ ਦੇ ਵਿੱਚ ਵੀ ਆਇਆ।
ਜੀ।
ਉਸਦੇ ਅਸੀਂ ਅਸੀਂ ਕਲੀਅਰ ਲਿਖਿਆ ਵੀ ਦੇਖੋ ਇਹ ਪਹਿਲਾਂ ਇੰਨਾ ਨੁਕਸਾਨ ਹੋਇਆ, ਤੁਸੀਂ ਹੁਣ ਤੋਂ ਇਹਦੇ ਪ੍ਰਬੰਧ ਹੈ ਜਿਹੜੀ ਉਹ ਸਰਕਾਰ ਵੱਲੋਂ ਕੀਤੇ ਜਾਣ।
ਜੀ।
ਜੇ ਸਰਕਾਰ ਵੱਲੋਂ ਨਾ ਪ੍ਰਬੰਧ ਕੀਤੇ ਗਏ ਤਾਂ ਅਸੀਂ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਵੀ ਸਰਕਾਰੀ ਅਧਿਕਾਰੀਆਂ ਦੇ ਤੇ ਸਰਕਾਰ ਦੇ ਖਿਲਾਫ ਕਰਾਂਗੇ।
ਜੀ।
ਫਿਰ ਅਸੀਂ ਅਠਾਰਾਂ ਛੇ ਪੱਚੀ ਨੂੰ ਕਾਨੂੰਨੀ ਨੋਟਿਸ ਭੇਜਿਆ, ਲੀਗਲ ਨੋਟਿਸ ਜਿਹਨੂੰ ਕਹਿੰਦੇ ਆ। ਉਹਦੇ ਵਿੱਚ ਸਾਰੇ ਡਿਪਾਰਟਮੈਂਟਸ ਜਿਹੜੇ ਇਨਵੋਲਵ ਨੇ, ਭਾਖੜਾ ਮੈਨੇਜਮੈਂਟ ਬੋਰਡ ਤੋਂ ਲੈ ਕੇ ਪੰਜਾਬ ਸਰਕਾਰ, ਮੌਸਮ ਵਿਭਾਗ, ਸਾਰਿਆਂ ਨੂੰ ਤੇ ਸਾਰੇ ਜਿਹੜੇ ਤੇਈ ਜ਼ਿਲ੍ਹਿਆਂ ਦੇ ਡੀਸੀ ਨੇ ਉਹਨਾਂ ਨੂੰ ਸਾਰਿਆਂ ਨੂੰ ਇਹ ਅਸੀਂ ਲੀਗਲ ਨੋਟਿਸ ਭੇਜਿਆ ਵੀ ਤੁਸੀਂ ਪਿਛਲੀਆਂ ਰਿਪੋਰਟਾਂ ਵੀ ਭੇਜੀਆਂ ਨਾਲ ਲਾ ਕੇ, ਬਹੁਤ ਵੱਡਾ ਨੋਟਿਸ ਭੇਜਿਆ ਹੈ ਵੀ ਤੁਸੀਂ ਇਹਨਾਂ ਦੇ ਪ੍ਰਬੰਧ ਕਰੋ, ਨਹੀਂ ਤਾਂ ਲੋਕਾਂ ਦਾ ਨੁਕਸਾਨ ਹੋ ਜਾਏਗਾ।
ਹੂੰ ਜੀ
ਹੁਣ ਲੋਕਾਂ ਨੂੰ ਅਸੀਂ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਅੱਜ ਤੀਕ ਨਾ ਸਾਡੇ ਕੋਈ ਮੈਮੋਰੰਡਮ ਦਿੱਤਾ ਮੁੱਖ ਮੰਤਰੀ, ਉਹਦਾ ਕੋਈ ਜਵਾਬ ਆਇਆ, ਨਾ ਸਾਡੇ ਕਾਨੂੰਨੀ ਨੋਟਿਸ ਦਾ। ਕਾਨੂੰਨੀ ਨੋਟਿਸ ਤੁਸੀਂ ਹੈਰਾਨ ਮੰਨੋਗੇ ਕਿ ਮੇਰੀ ਵੀ ਚਾਲੀ ਸਾਲ ਦੀ ਵਕਾਲਤ ਹੋ ਗਈ, ਮੈਂ ਹੋਰ ਮੇਰੇ ਤੋਂ ਵੀ ਪੁਰਾਣੇ ਵਕੀਲਾਂ ਨਾਲ ਵੀ ਅਸੀਂ ਬਹੁਤ ਵਾਰ ਗੱਲ ਕੀਤੀ ਹੁਣ ਇਸ ਬਾਰੇ ਵੀ ਪਹਿਲੀ ਵਾਰ ਹੈ ਜਿਹੜੇ ਸਰਕਾਰੀ ਅਧਿਕਾਰੀਆਂ ਨੇ ਕਿਸੇ ਕਾਨੂੰਨੀ ਨੋਟਿਸ ਦਾ ਜਵਾਬ ਨਾ ਦਿੱਤਾ ਹੋਵੇ।
ਜੀ
ਮਤਲਬ ਇਹ ਤਾਂ ਸਰਕਾਰ ਦੀ, ਮੌਜੂਦਾ ਸਰਕਾਰ ਦੀ ਕੰਮ ਕਰਨ ਦੀ ਤੁਸੀਂ ਦੇਖੋ ਕੀ ਨੀਤੀ ਹੈ, ਕੀ ਇਹਨਾਂ ਦਾ ਸਿਸਟਮ ਹੈ।
ਹੂੰ
ਇਹਨਾਂ ਦੀ ਅਣਗਹਿਲੀ ਕਰਕੇ ਜਿਹੜਾ ਹੁਣ ਕੁਦਰਤੀ ਮਾਰ ਪਈ ਹੈ, ਕੁਦਰਤੀ ਮਾਰ ਤਾਂ ਆਪਾਂ ਨਹੀਂ ਰੋਕ ਸਕਦੇ, ਪਰ ਕੁਦਰਤੀ ਮਾਰ ਤਾਂ ਸਿਰਫ ਦਸ ਪਰਸੈਂਟ ਹੀ ਹੋ ਸਕਦੀ ਹੈ, ਨੱਬੇ ਪਰਸੈਂਟ ਜਿਹੜੀ ਇਹਨਾਂ ਦੀ ਮੌਜੂਦਾ ਸਰਕਾਰ ਦੀ ਅਣਗਹਿਲੀ ਤੇ ਇਹਦੇ ਵਿੱਚ ਜਿਹੜਾ ਭ੍ਰਿਸ਼ਟਾਚਾਰ, ਕਾਗਜ਼ਾਂ 'ਚ ਪੈਸੇ ਦਿਖਾਉਣੇ ਡਿਪਾਰਟਮੈਂਟਾਂ ਵੱਲੋਂ ਤੇ ਇਹਨਾਂ ਦੀ ਗੈਰ ਕਾਨੂੰਨੀ ਕਰੋੜਾਂ ਰੁਪਏ ਦੀ ਜਿਹੜੀ ਮਾਈਨਿੰਗ ਕਰਨੀ ਹੈ, ਉਹ ਉਹ ਸਾਰੇ ਕਾਰਨ ਜਿਹੜੇ ਹੈ ਉਹ ਨੇ।
ਹੂੰ
ਇਹ ਕੇਂਦਰ ਸਰਕਾਰ ਵੀ ਇਹਦੇ 'ਚ ਜ਼ਿੰਮੇਵਾਰ ਹੈ ਤੇ ਸਾਰਾ ਸਿਸਟਮ ਜ਼ਿੰਮੇਵਾਰ ਹੈ ਇਹਦੇ ਵਿੱਚ।
ਪਰ ਦਰਸ਼ਨ ਸਰ, ਮੈਂ ਇੱਥੇ ਤੁਹਾਡੇ ਤੇ ਇੱਕ ਸਵਾਲ ਲੈਣਾ ਚਾਹਾਂਗਾ। ਜਿਸ ਤਰ੍ਹਾਂ ਤੁਸੀਂ ਯਾਨੀ ਇਹ ਗੱਲ ਕਰ ਰਹੇ ਹੋ ਕਿ ਆਪ ਪਾਰਟੀ ਨੇ ਯਾਨੀ ਸਹੀ ਟਾਈਮ ਤੇ ਕੰਮ ਨਹੀਂ ਕੀਤਾ, ਪਰ ਸਰਕਾਰਾਂ ਤਾਂ ਪਹਿਲਾਂ ਵੀ ਆਈਆਂ ਨੇ। ਹੁਣ ਮੰਨ ਲਓ ਕਿ ਤੇਈ ਤੇਈ ਨੂੰ ਆਏ ਸੀ ਫਲੱਡ, ਪਹਿਲਾਂ ਵੀ ਆਏ ਸੀ, ਚੱਲ ਜਦ ਵੀ ਇਹਨਾਂ ਦੀ ਸਰਕਾਰ ਬਣੀ ਸੀ ਆਪ ਪਾਰਟੀ ਦੀ, ਪਰ ਸਰਕਾਰਾਂ ਪਹਿਲਾਂ ਅਠਾਸੀ ਦੀ ਗੱਲ ਕੀਤੀ ਹੈ, ਪਚਾਨਵੇਂ ਦੀ ਗੱਲ ਕੀਤੀ ਹੈ, ਮੇਰੇ ਖਿਆਲ ਨਾਲ ਦਸ ਦੀ ਵੀ ਤੁਸੀਂ ਗੱਲ ਕਰ ਰਹੇ ਹੋ, ਤੇਰਾਂ ਦੀ, ਯਾਨੀ ਜਿਸ ਤਰੀਕੇ ਦੇ ਨਾਲ ਫਲੱਡ ਆਏ ਨਾ, ਜਦ ਕਿਹੜਾ ਇਹਨਾਂ ਦੀ ਸਰਕਾਰ ਸੀ, ਜਦ ਜਦ ਵੀ ਤਾਂ ਫਿਰ ਹੋਰ ਸਰਕਾਰਾਂ ਦੀ ਨਲਾਇਕੀ ਸੀ।
ਮੈਂ ਗੱਲ ਕੀ ਕੀਤੀ ਹੈ?
ਹੂੰ
ਅਸੀਂ ਤਾਂ ਸਾਡਾ ਫਰੰਟ ਤਾਂ ਇਹੀ ਕਹਿੰਦਾ ਵੀ ਇਹ ਜਿਹੜੇ ਪੋਲੀਟੀਕਲ ਲੀਡਰ ਨੇ, ਪੋਲੀਟੀਕਲ ਸਿਸਟਮ ਹੈ ਤੇ ਬਿਊਰੋਕ੍ਰੇਸੀ ਹੈ ਕਰਪਟ ਪੰਜਾਬ ਦੀ, ਉਹ ਰੀਜ਼ਨ ਹੈ।
ਹੂੰ
ਤੁਸੀਂ ਦੋ ਹਜ਼ਾਰ ਉੱਨੀ ਸੌ ਅਠਾਸੀ ਤੋਂ ਲੈ ਕੇ ਰਿਪੋਰਟਾਂ ਚੱਕ ਲਓ, ਸਰਕਾਰ ਦੀਆਂ ਵੀ ਰਿਪੋਰਟਾਂ ਨੇ, ਕਮੇਟੀਆਂ ਵੀ ਬੈਠੀਆਂ, ਵੱਡੇ ਵੱਡੇ ਪੱਤਰਕਾਰਾਂ ਨੇ ਰਿਪੋਰਟਾਂ ਦਿੱਤੀਆਂ, ਵੱਡੇ ਵੱਡੇ ਜਿਹੜੇ ਐਕਸਪਰਟ ਨੇ ਇਸ ਕੰਮ ਦੇ ਉਹਦੀਆਂ ਇੰਟਰਵਿਊਜ਼ ਦੇਖ ਲਓ ਤੁਸੀਂ, ਉਹਨਾਂ ਦੇ ਲੇਖ ਦੇਖ ਲਓ, ਅਖਬਾਰਾਂ 'ਚ ਦੇਖ ਲਓ।
ਜੀ
ਹੁਣ ਵੀ ਇਹ ਜ਼ਿੰਮੇਵਾਰ ਉਹਨਾਂ ਨੇ ਇਹੀ ਕਿਹਾ ਵੀ ਇਹ ਡਿਪਾਰਟਮੈਂਟ ਕਾਗਜ਼ਾਂ 'ਚ ਪੈਸੇ ਦਿਖਾਉਂਦੇ ਨੇ ਤੇ ਆਪਣਾ ਸਾਰਾ ਪੈਸਾ ਖਾ ਜਾਂਦੇ ਨੇ, ਮੌਕੇ ਤੇ ਕੋਈ ਕਾਰਵਾਈ ਨਹੀਂ ਕਰਦੇ।
ਹੂੰ
ਰੀਜ਼ਨ ਇਹੀ ਹੈ। ਉਹ ਤਾਂ
ਜੀ ਤੁਸੀਂ ਪਹਿਲਾਂ ਤੁਸੀਂ ਇੱਕ ਪਹਿਲਾਂ ਪ੍ਰੈਸ ਕਾਨਫਰੰਸ ਵੀ ਰੱਖੀ ਸੀ, ਪ੍ਰੈਸ ਉਸ ਦੇ ਵਿੱਚ ਪ੍ਰੈਸ ਕਾਨਫਰੰਸ ਦੇ ਵਿੱਚ ਤੁਸੀਂ ਸਿੱਧਾ ਇਲਜ਼ਾਮ ਲਗਾਇਆ ਸੀ ਕਿਤੇ ਨਾ ਕਿਤੇ ਇਹਦੇ 'ਚ ਕਰਪਸ਼ਨ ਹੋਈ ਹੈ, ਕਿ ਪੈਸੇ ਖਾਦੇ ਗਏ ਨੇ, ਕਿ ਸਹੀ ਟਾਈਮ ਤੇ ਜਿਹੜੀ ਸਫਾਈਆਂ ਨਹੀਂ ਹੋਈਆਂ, ਪਰ ਕਾਗਜ਼ਾਂ ਦੇ ਵਿੱਚ ਦਿਖਾਈਆਂ ਗਈਆਂ, ਤੁਸੀਂ ਇਲਜ਼ਾਮ ਲਗਾਇਆ ਨਾ ਸੀਗਾ।
ਹਾਂਜੀ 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 ਇਲਜ਼ਾਮ ਲਗਾਏ ਸੀ ਅਸੀਂ ਤੇ ਸਬੂਤ ਵੀ ਇਕੱਠੇ ਕੀਤੇ ਆ।
ਹੂੰ
ਤੁਸੀਂ ਸਬੂਤ ਅਖਬਾਰਾਂ 'ਚ ਪਏ ਨੇ। ਅਸੀਂ ਸਤਾਰਾਂ ਚਾਰ ਪੱਚੀ ਨੂੰ ਦਿੱਤਾ ਮੈਮੋਰੰਡਮ, ਅਠਾਰਾਂ ਛੇ ਪੱਚੀ ਨੂੰ ਦਿੱਤਾ ਨੋਟਿਸ।
ਜੀ
ਤੁਸੀਂ ਅਖਬਾਰਾਂ ਦੀਆਂ ਖਬਰਾਂ ਕੱਢ ਲਓ ਸਾਰੇ ਡੀਸੀਆਂ ਦੀਆਂ, ਹੁਣ ਡੀਸੀ ਦੀ ਖਬਰ ਕੱਢ ਲਓ, ਮੋਹਾਲੀ ਦੀ ਕੱਢ ਲਓ, ਫਤਿਹਗੜ੍ਹ ਦੀ ਕੱਢ ਲਓ, ਹੋਰ ਜ਼ਿਲ੍ਹਿਆਂ ਦੀ ਵੀ ਕੱਢ ਲਓ। ਇਹ ਕੀ ਕਰ ਰਹੇ ਨੇ? ਕੋਈ ਸੱਤ ਜੁਲਾਈ ਨੂੰ ਮੀਟਿੰਗ ਕਰ ਰਹੇ ਆ, ਕੋਈ ਚਾਰ ਜੁਲਾਈ ਨੂੰ, ਕੋਈ ਪੰਜ ਜੁਲਾਈ ਨੂੰ। ਕੀ ਕਰ ਰਹੇ ਨੇ ਮੀਟਿੰਗਾਂ?
ਹੂੰ
ਹੜ੍ਹਾਂ ਦਾ ਜਾਇਜ਼ਾ ਲੈ ਰਹੇ ਨੇ, ਅਜੇ ਜਾਇਜ਼ਾ ਲੈ ਰਹੇ ਨੇ, ਜਿਹੜਾ ਕਿ ਇਹ ਅਪ੍ਰੈਲ ਮਈ ਦੇ ਮਹੀਨੇ ਹੋਣਾ ਚਾਹੀਦਾ।
ਹੂੰ
ਐਜ਼ ਪਰ ਰੂਲਸ ਜਿਹੜੇ ਡਰੇਨੇਜ ਵਿਭਾਗ ਦੇ ਆ, ਹੋਰ ਵੀ ਜਿਹੜੇ ਡਿਪਾਰਟਮੈਂਟ ਕੰਸਰਨਡ ਨੇ, ਇਰੀਗੇਸ਼ਨ ਡਿਪਾਰਟਮੈਂਟ ਹੈ, ਚਾਰ ਮਹੀਨੇ ਪਹਿਲਾਂ ਹੀ ਕਾਰਵਾਈ ਸ਼ੁਰੂ ਹੋਣੀ ਚਾਹੀਦੀ ਹੈ। ਇਹਦਾ ਕਾਗਜ਼ਾਂ 'ਚ ਪਿਆ, ਇਹ ਐਤਕੀ ਫਸਣਗੇ। ਅਸੀਂ ਤਾਂ ਜੇ ਨਹੀਂ ਇਹਨੂੰ ਕਰਨਾ ਚਾਹੁੰਦੇ, ਕਿਉਂਕਿ ਸਾਰੇ ਅਧਿਕਾਰੀ, ਸਾਰੇ ਪੰਜਾਬ ਦੇ ਲੋਕ ਬਹਾਦਰ ਹੜ੍ਹਾਂ 'ਚ ਜਿਹੜੇ ਉਹਦੀ ਪੈਰਵਾਈ ਕਰ ਰਹੇ ਆ, ਇਹ ਹੜ੍ਹ ਬੰਦ ਹੋ ਜਾਣਗੇ, ਸਾਰਾ ਸਿਸਟਮ ਠੀਕ ਹੋ ਜਾਏਗਾ। ਅਸੀਂ ਹਾਈ ਕੋਰਟ 'ਚ ਸਾਰੀ ਡਿਟੇਲ ਜਿਹੜੀ ਦੇ ਕੇ ਉਹ ਰਿਟ ਪਾਵਾਂਗੇ ਲੀਗਲ ਨੋਟਿਸ ਦੇ ਹਿਸਾਬ ਨਾਲ ਵੀ। ਇਹ ਫਸਣਗੇ ਸਾਰੇ, ਸਾਰੇ ਫਸਣਗੇ, ਕੋਈ ਬਚ ਨਹੀਂ ਸਕਦਾ।
ਹੂੰ ਹੂੰ ਪਰ ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੀ ਇਹ ਜੰਗ ਹੈ ਇਹ ਇੱਥੇ ਤੱਕ ਸੀਮਿਤ ਹੈ ਜਾਂ ਫਿਰ ਜਿਸ ਟਾਈਮ ਪਾਣੀ ਉਤਰੇਗਾ ਉਸ ਤੋਂ ਬਾਅਦ ਅਸਲ ਜੰਗ ਸ਼ੁਰੂ ਹੋਏਗੀ?
ਹਾਂਜੀ, ਅਸਲ ਜੰਗ ਤਾਂ ਪਾਣੀ ਉਤਰਨ ਤੋਂ ਬਾਅਦ ਸ਼ੁਰੂ ਹੋਏਗੀ, ਕਿਉਂਕਿ ਇਹਦੇ ਵਿੱਚ ਤੁਸੀਂ ਦੇਖੋ ਪੰਜਾਬ ਦੇ ਨਦੀਆਂ ਨਾਲੇ ਵੱਡੇ ਵੱਡੇ ਬਿਲਡਰਾਂ ਨੇ, ਅਰਬਨ ਅਸਟੇਟ ਵੀ ਇਹਦੇ ਜ਼ਿੰਮੇਵਾਰ ਹੈ।
ਜੀ।
ਉਹਨਾਂ ਨਦੀਆਂ 'ਚ ਤੁਸੀਂ ਮਕਾਨ ਬਣਾਤੇ, ਨਦੀਆਂ 'ਚ ਤੁਸੀਂ ਫਲੈਟ ਬਣਾਤੇ, ਕੋਈ ਰੋਕਣ ਵਾਲਾ ਨਹੀਂ। ਜਿਹੜੀ ਇੱਕ ਨਦੀ ਨਾਲਾ ਕੋਈ ਸੌ ਫੁੱਟ ਚੌੜਾ ਤਾਂ ਪੰਜ ਸੌ ਫੁੱਟ ਚੌੜਾ, ਉਹ ਦਸ ਦਸ ਫੁੱਟ ਰਹਿ ਗਏ। ਇਹ ਸਾਰੇ ਜ਼ਿੰਮੇਵਾਰ ਨੇ, ਪਰ ਸਰਕਾਰ ਕੀ ਕਰ ਰਹੀ ਹੈ?
ਹੂੰ
ਗੱਲ ਤਾਂ ਇਹ ਹੈ ਸਰ,
ਮੈਂ ਦਰਸ਼ਨ ਸਰ ਇੱਥੇ ਤੁਹਾਨੂੰ ਦੱਸ ਦੇਣਾ ਚਾਹਾਂ, ਜਿਸ ਤਰੀਕੇ ਦੇ ਨਾਲ ਯਾਨੀ ਗਰਾਊਂਡ ਲੈਵਲ ਤੇ ਸੀਐਮ ਸਾਹਿਬ ਵੀ ਉਤਰੇ, ਉਹ ਬੀਬੀਆਂ ਦੇ ਗਲ ਲੱਗ ਕੇ ਵੀ ਰੋਏ ਨੇ ਜਿਸ ਤਰ੍ਹਾਂ ਉਹਨਾਂ ਦੇ ਹਾਲਾਤ ਦੇਖਦੇ ਹੋਏ, ਤੇ ਉਹਨਾਂ ਨੇ ਭੁੰਜੇ ਬੈਠ ਕੇ ਰੋਟੀ ਵੀ ਖਾਧੀ ਹੈ ਤੇ ਲੋਕਾਂ ਦੇ ਵਿੱਚ ਗਏ ਨੇ। ਤੁਸੀਂ ਇਹ ਗੱਲ ਕਰ ਰਹੇ ਹੋ ਕਿ ਆਮ ਸਰਕਾਰ ਪਾਰਟੀ ਕੋਈ ਕੰਮ ਨਹੀਂ ਕਰ ਰਹੀ, ਕਿਉਂਕਿ ਜਦ ਕਿ ਉਹਨਾਂ ਦੇ ਜਿੰਨੇ ਮੰਤਰੀ ਨੇ, ਐਮਐਲਏ ਨੇ, ਪਾਣੀਆਂ ਦੇ ਵਿੱਚ ਵੜ ਵੜ ਕੇ ਕੰਮ ਕਰ ਰਹੇ ਨੇ।
ਇਹ ਸਿਆਸੀ ਡਰਾਮੇਬਾਜ਼ੀ ਹੈ। ਉਹੀ ਪੰਜਾਬ ਦੀਆਂ ਸਿਆ- ਹੁਣ ਵੀ ਸਿਆਸੀ ਧਿਰ ਜਿਹੜੀ ਹੁਣ ਵਾਲੀ ਵੀ ਪਹਿਲਾਂ ਵਾਲੀਆਂ ਵੀ, ਇਹ ਵੋਟਾਂ ਦੀ ਰਾਜਨੀਤੀ ਕਰਦੇ ਨੇ। ਜਿਹੜੇ ਹੁਣ ਤੁਸੀਂ ਗੱਲ ਕਰਦੇ ਹੋ ਵੀ ਹੁਣ ਮੰਤਰੀ ਘੁੰਮ ਰਹੇ ਨੇ, ਐਮਐਲਏ ਘੁੰਮ ਰਹੇ ਨੇ, ਮੁੱਖ ਮੰਤਰੀ ਸਾਹਿਬ ਘੁੰਮ ਰਹੇ ਨੇ, ਗਵਰਨਰ ਸਾਹਿਬ ਘੁੰਮ ਰਹੇ ਨੇ, ਇਹ ਚਾਰ ਇਹ ਇਹਦਾ ਗੱਲ ਚਾਰ ਮਹੀਨੇ ਪਹਿਲਾਂ ਘੁੰਮਣਾ ਚਾਹੀ ਚਾਹੀਦਾ ਸੀ।
ਹੂੰ ਹੂੰ
ਹੁਣ ਤਾਂ ਸਗੋਂ ਇਹਨਾਂ ਦੇ ਬਹੁਤੇ ਗੇੜੇ ਆ ਜਿਹੜੇ ਉਹ ਪ੍ਰਸ਼ਾਸਨ ਨੂੰ ਕੰਮ ਕਰਨ ਤੋਂ ਵੀ ਰੋਕਦੇ ਨੇ। ਹੁਣ ਮੁੱਖ ਮੰਤਰੀ ਜਾਏਗਾ, ਐਮਐਲਏ ਜਾਊਗਾ, ਮੰਤਰੀ ਜਾਊਗਾ, ਸਾਰਾ ਡੀਸੀ ਉਹਦੇ ਮਗਰ ਘੁੰਮੂਗਾ, ਐਸਡੀਐਮ ਉਹਦੇ ਮਗਰ ਘੁੰਮੂਗਾ, ਅਮਲਾ ਫੈਲਾ ਸਾਰਾ ਘੁੰਮੂਗਾ। ਹੁਣ ਤਾਂ ਇਹਨਾਂ ਨੂੰ ਘੱਟ ਤੋਂ ਘੱਟ ਜਾਣਾ ਚਾਹੀਦਾ ਤੇ ਲੋਕਾਂ ਦਾ ਗੁੱਸਾ ਵੀ ਬੜਾ ਹੈ, ਕਿਤੇ ਕੱਲ੍ਹ ਨੂੰ ਕੋਈ ਇਸ ਤਰ੍ਹਾਂ ਦੀ ਗੱਲ ਹੋ ਗਈ ਫਿਰ ਇਹਦੇ ਲਈ ਵੀ ਸਰਕਾਰ ਜ਼ਿੰਮੇਵਾਰ ਹੈ। ਉਹੀ ਤਾਂ ਇਹ ਪਹਿਲਾਂ ਕਿਉਂ ਨਹੀਂ ਜਾਂਦੇ ਜਿੱਥੇ ਹਰ ਚੱਲ ਹੁਣ ਤੇਈ ਜ਼ਿਲ੍ਹੇ ਪ੍ਰਭਾਵਿਤ ਹੈ ਪੰਜਾਬ ਦੇ ਸਾਰੇ, ਉੱਨੀ ਉੱਨੀ ਸੌ ਦੋ ਪਿੰਡ ਪ੍ਰਭਾਵਿਤ ਹੈ, ਚਾਰ ਲੋਕ ਲੱਖ ਲੋਕ ਹੜ੍ਹ ਦੀ ਮਾਰ ਚ ਆ ਗਏ, ਤਰਤਾਲੀ ਮੌਤਾਂ ਹੋ ਗਈਆਂ, ਕਰੋੜਾਂ ਰੁਪਏ ਦਾ ਨੁਕਸਾਨ ਹੋ ਗਿਆ।
ਜੀ। ਹੂੰ
ਇਹ ਪਹਿਲਾਂ ਕਿਉਂ ਨਹੀਂ ਚਾਰ ਮਹੀਨੇ ਗਏ?
ਪਰ ਸਰਕਾਰ ਤਾਂ ਇਹ ਵੀ ਗੱਲ ਕਰ ਰਹੀ ਨੇ, ਅੱਜ ਪ੍ਰਧਾਨ ਜੀ ਅਮਨ ਅਰੋੜਾ ਜੀ ਨੇ, ਮੰਤਰੀ ਜੀ ਨੇ ਇਹ ਗੱਲ ਆਖੀ ਹੈ, ਕਹਿੰਦੇ ਕਿ ਜਿੰਨਾ ਨੁਕਸਾਨ ਹੋਇਆ, ਚਾਹੇ ਜਾਨੀ ਮਾਲ ਦੀ ਗੱਲ ਕਰ ਲਈਏ, ਪਸ਼ੂਆਂ ਦੀ ਗੱਲ ਕਰ ਲਈਏ, ਚਾਹੇ ਜ਼ਮੀਨਾਂ ਦੀ ਗੱਲ ਕਰੇ, ਜੋ ਵੀ ਨੁਕਸਾਨ ਹੋਇਆ ਕਿ ਸੀਐਮ ਸਾਹਿਬ ਠੀਕ ਹੋਣਗੇ ਤਾਂ ਉਹ ਜਾ ਕੇ ਖੁਦ ਉਹਨਾਂ ਨੂੰ ਮੁਆਵਜ਼ਾ ਦੇਣਗੇ।
ਹਾਂ, ਇਹ ਹਰ ਹਰ ਸਾਲ ਬਾਅਦ ਉੱਨੀ ਸੌ ਅਠਾਸੀ ਤੋਂ ਇਹੀ ਗੱਲ ਸੁਣੀ ਜਾਂਦੀ ਹੈ। ਜਿਹੜੀ ਵੀ ਸਰਕਾਰ ਆਉਂਦੀ ਹੈ, ਜੋ ਅਮਨ ਅਰੋੜਾ ਜੀ ਨੇ ਕਿਹਾ, ਰਾਜ ਕਰਨ ਵਾਲੀ ਪਾਰਟੀ ਇਹੀ ਕਹਿ ਜਾਂਦੀ ਹੈ, ਅਸੀਂ ਸਰਵੇ ਕਰਾਂਗੇ ਜੀ, ਅਸੀਂ ਲੋਕਾਂ ਨੂੰ ਇਹ ਦਵਾਂ, ਕੋਈ ਨਹੀਂ ਦਿੰਦਾ।
ਹੂੰ
ਸੋਨੂ ਜੀ ਗੱਲ ਸੁਣੋ ਤੁਸੀਂ, ਜ਼ਮੀਨਾਂ ਖਰਾਬ ਹੋ ਗਈਆਂ, ਉਹਦੇ ਨਾਲ ਜਿਹੜੇ ਲੋਕ ਬੇਜ਼ਮੀਨੇ ਨੇ, ਜਿਨ੍ਹਾਂ ਕੋਲ ਚਾਰ ਮੱਝਾਂ ਹੀ ਆ, ਦੋ ਮੱਝਾਂ ਨਾਲ ਗੁਜ਼ਾਰਾ ਕਰਦੇ ਸੀ, ਛੋਟੇ ਛੋਟੇ ਮਕਾਨ ਪਤਾ ਨਹੀਂ ਕਿੱਥੇ ਉਹਨਾਂ ਨੇ ਬਣਾਏ ਸੀ, ਕੌਣ ਬਣਾਏਗਾ?
ਹੂੰ ਹੂੰ
ਅਸੀਂ ਤਾਂ ਜਿਹੜੀ ਉੱਨੀ ਸੌ ਸੰਤਾਲੀ ਵਾਲੀ ਮਾਰ ਹੈ ਆਪਣੇ, ਅਸੀਂ ਸਾਡਾ ਵੀ ਪਰਿਵਾਰ ਉੱਧਰੋਂ ਆਇਆ ਹੋਇਆ, ਅਸੀਂ ਤਾਂ ਆਪਣੇ ਬਜ਼ੁਰਗਾਂ ਤੋਂ ਸੁਣਦੇ ਹੁੰਦੇ ਹਾਂ ਕਿ ਸਾਡੇ ਬਜ਼ੁਰਗਾਂ ਨੂੰ ਤੀਹ ਸਾਲ ਲੱਗੇ ਪਾਕਿਸਤਾਨ ਤੋਂ ਆ ਕੇ ਪੱਕੇ ਮਕਾਨ ਬਣਾਉਣ ਲਈ, ਕਿਉਂਕਿ ਉੱਥੇ ਕੁਝ ਨਹੀਂ ਲੈ ਕੇ ਆਏ ਸੀ।
ਹੂੰ
ਹੁਣ ਵੀ ਲੋਕਾਂ ਕੋਲ ਕੁਝ ਨਹੀਂ ਰਿਹਾ। ਹੁਣ ਇਹ ਗੱਲ ਕਰ ਦਿੰਦੇ ਪਸ਼ੂਆਂ ਦੀ, ਉਹਦੀ ਗੱਲ ਕੌਣ ਕਰੇਗਾ ਜਿਹੜੀ ਪਸ਼ੂਆਂ ਦੀ, ਗਰੀਬ ਲੋਕਾਂ ਦੀ, ਜ਼ਿਮੀਂਦਾਰਾਂ ਦੀ ਫਸਲ ਖਰਾਬ ਹੋਈ ਆ, ਉਹਨਾਂ ਦੇ ਘਰ ਖਰਾਬ ਹੋ ਗਏ, ਕੋਈ ਸਮਾਨ ਨਹੀਂ ਰਿਹਾ, ਕਿਸੇ ਕੋਲ ਬੈੱਡ ਨਹੀਂ ਰਿਹਾ, ਕਿਸੇ ਕੋਲ ਭਾਂਡੇ ਨਹੀਂ ਰਹੇ।
ਜੀ
ਤੁਸੀਂ ਹਿਸਾਬ ਲਾਓ ਵੀ ਇੱਕ ਬੰਦੇ ਨੂੰ ਘਰ ਬਣਾਉਣ ਨੂੰ ਕਿੰਨਾ, ਉਹਦੀ ਕੋਈ ਗੱਲ ਨਹੀਂ ਕਰਦਾ।
ਹੂੰ
ਉਹਦੀ ਗੱਲ ਕਰਨ ਅਮਨ ਅਰੋੜਾ ਜੀ ਵੀ ਦੱਸੋ ਜੀ ਇੱਕ ਘਰ ਨੂੰ ਅਸੀਂ ਕਿੰਨੇ ਪੈਸੇ ਦੇਵਾਂਗੇ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਘੱਟ ਤੋਂ ਘੱਟ ਸਰਕਾਰ ਨੂੰ ਪਰ ਜਿਹੜਾ ਫੈਮਿਲੀ ਹੈ ਪੰਜ ਪੰਜ ਲੱਖ ਰੁਪਈਆ ਤਾਂ ਬਿਨਾਂ ਕਿਸੇ ਸਰਵੇ ਤੋਂ ਉਹਨਾਂ ਦੇ ਖਾਤੇ ਜਮ੍ਹਾਂ ਕਰਾਉਣਾ ਚਾਹੀਦਾ, ਜਿਹੜੀ ਕਿ ਹੁਣ ਲੋਕਾਂ ਨੂੰ ਇਮੀਡੀਏਟਲੀ ਲੋੜ ਹੈ।
ਹੂੰ
ਫਿਰ ਉਹਦੀ ਪੂਰੀ ਕਰਨ।
ਹੂੰ
ਤੇ ਜਿਹੜੇ ਅੱਜ ਹੜ੍ਹ ਆਏ ਨੇ, ਜਿਹੜੇ ਹੁਣ ਜਿਹੜੇ ਜ਼ਿੰਮੇਵਾਰ ਅਫਸਰ ਨੇ, ਜਿਹੜੇ ਮਹਿਕਮਾ ਜ਼ਿੰਮੇਵਾਰ ਹੈ, ਉਹਨਾਂ ਦੇ ਖਿਲਾਫ ਇਹਨਾਂ ਨੂੰ ਫੌਜਦਾਰੀ ਕੇਸ ਦਰਜ ਕਰਾਉਣਾ ਚਾਹੀਦਾ, ਕਿਉਂਕਿ ਤਰਤਾਲੀ ਲੋਕਾਂ ਦੀ ਮੌਤ ਨਹੀਂ ਮੈਂ ਕਹਿ ਰਿਹਾ, ਇਹਨਾਂ ਦੀ ਅਣਗਹਿਲੀ ਕਾਰਨ ਤਰਤਾਲੀ ਲੋਕਾਂ ਦਾ ਪੰਜਾਬ 'ਚ ਇਹਨਾਂ ਨੇ ਕਤਲ ਕਰਤਾ, ਤੇ ਇਹਨਾਂ ਦੀ ਅਣਗਹਿਲੀ ਕਾਰਨ ਕਰੋੜਾਂ ਰੁਪਏ ਦੇ ਜਿਹੜੇ ਲੋਕ ਬੇਘਰ ਹੋਏ ਨੇ, ਇਹਨਾਂ ਦੀਆਂ ਅਫਸਰਾਂ ਦੀਆਂ, ਸੰਬੰਧਿਤ ਅਫਸਰਾਂ ਦੀਆਂ ਪ੍ਰਾਪਰਟੀਆਂ ਅਟੈਚ ਹੋਣੀਆਂ ਚਾਹੀਦੀਆਂ ਤੇ ਇਹਨਾਂ ਨੂੰ ਫੌਜਦਾਰੀਆਂ ਕੇਸਾਂ 'ਚ ਬਣਾ ਕੇ ਇਹਨੂੰ ਸਜ਼ਾ ਹੋਣੀ ਚਾਹੀਦੀ ਹੈ, ਤਾਂ ਕਿ ਪੰਜਾਬ ਨੂੰ ਇਹੋ ਜਿਹਾ ਸੰਤਾਪ ਜਿਹੜਾ ਅੱਗੇ ਤੋਂ ਨਾ ਭੁਗਤਣਾ ਪਵੇ।
ਜੀ ਹੂੰ
ਸਾਡੀ ਤਾਂ ਇਹ ਮੰਗ ਹੈ।
ਫਿਰ ਤੁਹਾਡੀ ਪਾਰਟੀ ਵੈਸੇ ਕੀ ਕਰ ਰਹੀ ਹੈ? ਤੁਹਾਡੀ ਆਪ ਦੀ ਪ੍ਰੋਗਰੈਸਿਵ ਫਰੰਟ ਯਾਨੀ ਪੰਜਾਬ ਦੀ ਟੀਮ ਕੀ ਕਰ ਰਹੀ ਹੈ?
ਹਾਂਜੀ ਹਾਂਜੀ, ਸਾਡੇ ਫਰੰਟ ਵੱਲੋਂ ਅਸੀਂ ਸਾਰੇ ਜਿੰਨੇ ਸਾਡੇ ਦੋਸਤ ਮਿੱਤਰ ਨੇ, ਅਸੀਂ ਵੀ ਪੈਸੇ ਇਕੱਠੇ ਕਰ ਰਹੇ ਹਾਂ ਤੇ ਉਹਨਾਂ ਨੂੰ ਜਾ ਕੇ ਸਾਰੀ ਉਹ ਪਹੁੰਚਾਵਾਂਗੇ ਸਮੱਗਰੀ, ਤੇ ਪੰਜਾਬ ਦੇ ਲੋਕਾਂ ਨੂੰ ਅਸੀਂ ਅਪੀਲ ਕਰਦੇ ਹਾਂ, ਸਾਰੇ ਉਹਨਾਂ ਦੀ ਬਹੁਤ ਹੌਸਲਾ ਅਫਜ਼ਾਈ ਵੀ ਕਰਦੇ ਹਾਂ, ਜਥੇਬੰਦੀਆਂ ਦੀ, ਨੌਜਵਾਨ ਸਾਰੇ ਜਿਹੜੇ ਸਮਾਜਿਕ ਧਾਰਮਿਕ ਪੰਜਾਬ ਦੀ ਉਹ ਸੇਵਾ ਕਰਦੇ ਆ।
ਤੁਹਾਡੇ ਵੱਲੋਂ ਵੀ ਕੋਈ ਉਪਰਾਲਾ ਕੀਤਾ ਗਿਆ? ਹੂੰ ਹੂੰ
ਤੇ ਅਸੀਂ ਇੱਕ ਪ੍ਰਮਾਤਮਾ ਨੂੰ ਆਪਣੇ ਪ੍ਰੋਗਰੈਸ ਫਰੰਟ ਵੱਲੋਂ ਅਰਦਾਸ ਵੀ ਕਰਦੇ ਹਾਂ ਵੀ ਜਿਹੇ ਜਿਹੀ ਕਰਪਟ ਲੀਡਰਸ਼ਿਪ ਪਿਛਲੇ ਪੈਂਤੀ ਛੱਤੀ ਸਾਲਾਂ ਤੋਂ ਤੇ ਬਿਊਰੋਕ੍ਰੇਸੀ ਪੰਜਾਬ ਨੂੰ ਮਿਲੀ ਹੈ, ਪਰਮਾਤਮਾ ਇਹ ਜਿਹੀ ਭ੍ਰਸ਼ਟ ਬਿਊਰੋਕ੍ਰੇਸੀ ਤੇ ਭ੍ਰਿਸ਼ਟਾਚਾਰ ਜਿਹੜੀ ਰਾਜਨੀਤਿਕ ਲੋਕ ਨੇ, ਇਹ ਕਿਸੇ ਸੂਬੇ ਨੂੰ ਨਾ ਦੇਵੇ।
ਹੂੰ
ਤੇ ਅਸੀਂ ਇਹ ਵੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਜਿਹੜਾ ਹੁਣ ਵੀ ਅੱਗੇ ਨੂੰ ਕੋਈ ਵੀ ਪਾਰਟੀ ਆਏਗੀ ਜਾਂ ਲੋਕ ਆਉਣਗੇ, ਉਹ ਇਮਾਨਦਾਰ ਲੋਕ ਆਉਣ, ਤੇ ਕਿਉਂਕਿ ਸਿਸਟਮ ਇਹਨਾਂ ਨੇ ਆਪ ਬਣਾਇਆ ਵਿਗਾੜਿਆ ਹੋਇਆ ਸਿਆਸੀ ਲੋਕਾਂ ਨੇ ਤੇ ਭ੍ਰਿਸ਼ਟਾਚਾਰ ਅਫਸਰਸ਼ਾਹੀ ਨੇ, ਕਿਉਂਕਿ ਪੰਜਾਬ ਦੇ ਵਿੱਚ I A S, I P S, P C S, ਵੱਡੇ ਵੱਡੇ ਐਕਸਪਰਟ ਹੋਰ ਮੈਂ ਕਹਿੰਦੇ ਬਹੁਤ ਇਮਾਨਦਾਰ ਅਫਸਰ ਬੈਠੇ ਨੇ, ਪਰ ਪਿਛਲੇ ਪੈਂਤੀ ਛੱਤੀ ਸਾਲਾਂ ਤੋਂ ਇਹ ਆਪਸ ਵਿੱਚ ਮਿਲ ਕੇ ਭ੍ਰਿਸ਼ਟ ਅਫਸਰਾਂ ਨੂੰ ਨਾਲ ਮਿਲ ਕੇ ਉਹਨਾਂ ਨੂੰ ਅੱਗੇ ਕਰਦੇ ਨੇ, ਜਿਹੜੇ ਇਮਾਨਦਾਰ ਅਫਸਰ ਨੇ ਉਹਨਾਂ ਨੂੰ ਖੁੱਡੇ ਲਾਈਨ ਲਾਉਂਦੇ ਨੇ।
ਹੂੰ
ਤੁਸੀਂ ਇੱਕ ਸਾਲ ਤਜਰਬਾ ਕਰਕੇ ਦੇਖ ਲਓ ਪੰਜਾਬ ਦੇ ਵਿੱਚ ਕਿ ਇਮਾਨਦਾਰ ਅਫਸਰ ਲਾ ਕੇ ਦੇਖ ਲਓ। ਇਹ ਸਹੁੰ ਖਾਣ ਆਮ ਆਦਮੀ ਪਾਰਟੀ ਵਾਲੇ ਹੁਣੇ ਵੀ ਅਸੀਂ ਸਾਰੇ ਭ੍ਰਿਸ਼ਟ ਅਫਸਰਾਂ ਨੂੰ ਬਦਲ ਕੇ ਰੱਖ ਦਾਂਗੇ, ਬਦਲਣਾ ਚਾਹੀਦਾ ਵੀ ਹੁਣ ਅਸੀਂ ਬਦਲਾਂਗੇ, ਤਾਂ ਦੇਖੋ ਤੁਸੀਂ ਜਿਹੜਾ ਇਹਦਾ ਡੇਢ ਸਾਲ ਰਹਿੰਦਾ ਪੰਜਾਬ ਬਦਲ ਜਾਏਗਾ। ਪਰ ਨਹੀਂ ਬਦਲਣਗੇ, ਕਿਉਂਕਿ ਰਾਜਨੀਤੀ ਤੇ ਭ੍ਰਿਸ਼ਟ ਅਫਸਰ ਇੱਕ ਇੱਕ ਹੋ ਗਏ ਜਿਹੜੇ ਸਾਰੇ ਪੰਜਾਬ ਦਾ ਨੁਕਸਾਨ ਕਰ ਰਹੇ ਨੇ।
ਹੂੰ
ਇਹ ਇਹਦਾ ਦਾ ਮੁਕਾਬਲਾ ਫਿਰ ਪੰਜਾਬ ਦੇ ਲੋਕ ਆਪ ਹੀ ਕਰਨਗੇ। ਆਪ ਹੀ ਹਰ ਇੱਕ ਮੁਹੱਲੇ ਵਿੱਚ, ਹਰ ਇੱਕ ਸ਼ਹਿਰ ਦੇ ਵਿੱਚ, ਹਰ ਇੱਕ ਪਿੰਡ ਚੋਂ ਚੰਗੇ ਲੋਕ, ਜਿਹੜੇ ਚੰਗੇ ਲੋਕ ਨੇ, ਪੰਜਾਬ ਦਾ ਭਲਾ ਚਾਹੁੰਦੇ ਨੇ, ਉਹਨਾਂ ਨੂੰ ਖੜਨਾ ਪਏਗਾ, ਖਾਸ ਕਰ ਨੌਜਵਾਨਾਂ ਨੂੰ। ਹੁਣ ਹੜ੍ਹਾਂ ਤੋਂ ਇੱਕ ਇਹ ਆਪਾਂ ਨੂੰ ਦਿਖ ਰਿਹਾ ਵੀ ਜਿਹੜੀ ਪੰਜਾਬ ਦੀ ਨੌਜਵਾਨੀ ਹੈ, ਕਿਉਂਕਿ ਬਾਹਰ ਜਾਣੇ ਤੋਂ ਤਾਂ ਸਾਰੇ ਬੰਦ ਰਸਤੇ ਹੋ ਗਏ, ਹੁਣ ਪੰਜਾਬ ਨੂੰ ਪੰਜਾਬ ਨੂੰ ਪੰਜਾਬ ਦੀ ਨੌਜਵਾਨੀ ਜਿਹੜੀ ਉਹ ਠੀਕ ਕਰੇਗੀ, ਕਿਉਂਕਿ ਉਹਨਾਂ ਨੂੰ ਵੀ ਲੱਗ ਗਿਆ ਹੁਣ ਪਤਾ ਵੀ ਬਾਹਰ ਨਹੀਂ ਜਾ ਸਕਦੇ, ਸਾਡੇ ਰਸਤੇ ਬੰਦ ਹੋ ਗਏ, ਅਸੀਂ ਪੰਜਾਬ ਨੂੰ ਠੀਕ ਕਰਨਾ।
ਜੀ ਜੀ
ਤੇ ਸਾਡਾ ਫਰੰਟ ਉਮੀਦ ਵੀ ਕਰਦਾ ਹੈ ਕਿ ਜਿਹੜੀਆਂ ਅਗਲੀਆਂ ਚੋਣਾਂ ਹੋਣਗੀਆਂ ਉਹ ਬਿਲਕੁਲ ਇਮਾਨਦਾਰ ਲੋਕ ਚੁਣੇ ਜਾਣਗੇ ਤੇ ਮੁੱਦਿਆਂ ਤੇ ਲੜਾਈ ਹੋਏਗੀ। ਕੋਈ ਇੱਧਰ ਉੱਧਰ ਦੀ ਜਿਹੜੀ ਗੱਲ ਪਾਰਟੀ ਕਰੇਗੀ, ਆਪ ਲੀਡਰ ਕਰੂਗਾ, ਉਹਨੂੰ ਲੋਕ ਪਸੰਦ ਨਹੀਂ ਕਰਨਗੇ, ਇਹ ਸਾਨੂੰ ਉਮੀਦ ਹੈ।
ਪਰ ਦਰਸ਼ਨ ਸਰ, ਤੁਸੀਂ ਕਹਿ ਰਹੇ ਹੋ ਕਿ ਇਮਾਨਦਾਰ ਪਾਰਟੀ, ਇਮਾਨਦਾਰ ਲੀਡਰ, ਕੀ ਕੀ ਗੱਲ ਜਿਸ ਟਾਈਮ ਆਪ ਦੇ ਵਿੱਚੋਂ ਹੀ ਨਿਕਲੇ, ਆਮ ਲੋਕਾਂ ਚੋਂ ਹੀ ਨਿਕਲੀ ਹੈ ਆਪ ਪਾਰਟੀ ਵੀ, ਧਰਨਿਆਂ ਦੇ ਵਿੱਚ ਬੈਠ ਕੇ ਨਿਕਲੇ ਨੇ ਆਮ ਪਾਰਟੀ, ਤੁਹਾਨੂੰ ਕੀ ਲੱਗਦਾ ਕਿ ਅੱਗੇ ਕੋਈ ਪਾਰਟੀ ਲੀਡਰ ਬਣਦੀ ਹੈ, ਨਵੀਂ ਕੋਈ ਪਾਰਟੀਆਂ ਦੇ, ਕੀ ਉਹ ਇਮਾਨਦਾਰ ਹੋਣਗੇ? ਕਿਉਂਕਿ ਕਿਤੇ ਨਾ ਕਿਤੇ ਸਮੇਂ-ਸਮੇਂ ਸਿਰ ਪਾਰਟੀਆਂ ਆਉਂਦੀਆਂ ਨੇ, ਇਹ ਵੀ ਪਾਰਟੀ ਨਵੀਂ ਆਈ ਸੀ ਕਿਉਂਕਿ ਕਹਿੰਦੇ ਨੇ ਕਿ ਬਦਲਾਅ ਕਰਨਾ, ਤਾਂ ਹੁਣ ਕਿਉਂ ਲੋਕਾਂ ਨੂੰ ਫਿਰ ਇਤਰਾਜ਼ਬਾਜ਼ੀ ਹੈ?
ਸਮਝ ਹਾਂ, ਉਹੀ ਤਾਂ ਆਪਾਂ ਗੱਲ ਕਰਦੇ ਹਾਂ ਵੀ ਜਿਹੜਾ ਹੁਣ ਇਹ ਲੋਕ ਜੋ ਸਾਡੀ ਸਮਝ ਹੈ, ਸਾਡੇ ਫਰੰਟ ਦੀ ਸਾਡੀ ਸਮਝ ਹੈ ਵੀ ਪੰਜਾਬ ਦਾ ਸੁਧਾਰ ਪੋਲੀਟੀਕਲ ਪਾਰਟੀਆਂ ਦੇ ਰਾਜ ਨਾਲ ਨਹੀਂ ਬਦਲਣਾ, ਮੁੱਖ ਮੰਤਰੀ ਬਦਲ ਕੇ ਨਹੀਂ ਬਣਨਾ, ਮੰਤਰੀ ਬਦਲ ਕੇ ਨਹੀਂ ਬਦਲਣਾ।
ਹੂੰ ਹੂੰ
ਇਹ ਆਪਾਂ ਨੇ ਦੇਖ ਲਿਆ, ਪੰਜਾਬ ਦੇ ਲੋਕਾਂ ਨੇ ਚੰਗੇ ਚੰਗੇ ਵੱਡੇ ਵੱਡੇ ਕੱਦਵੰਦ ਲੋਕ ਵੀ ਮੁੱਖ ਮੰਤਰੀ ਬਣਾ ਲਏ, ਪਾਰਟੀਆਂ ਜਿਤਾਈਆਂ। ਇੱਕ ਨਵੀਂ ਪਾਰਟੀ ਜਿਹੜੀ ਬਿਨਾਂ ਪੈਸੇ ਲਏ ਤੋਂ, ਬਿਨਾਂ ਸ਼ਰਾਬ ਪੀਤੇ ਤੋਂ ਪੰਜਾਬੀਆਂ ਨੇ ਇਹ ਜਿਹੜੇ ਬਾਨਵੇਂ ਚੁਣੇ ਸੀ, ਇਹ ਵੀ ਚੁਣ ਕੇ ਦੇਖ ਲਏ।
ਹੂੰ
ਸਾਡਾ ਸਾਡੀ ਸੋਚ ਕੀ ਹੈ? ਸਾਡੀ ਸੋਚ ਤਾਂ ਜਦੋਂ ਤੱਕ ਸਿਸਟਮ ਨਹੀਂ ਨਾ ਬਦਲਦਾ, ਜਦੋਂ ਤੱਕ ਸਿਸਟਮ ਚੇਂਜ ਨਹੀਂ ਹੁੰਦਾ, ਉੱਥੋਂ ਤੱਕ ਪੰਜਾਬ ਦਾ ਸੁਧਾਰ ਨਹੀਂ ਹੁੰਦਾ। ਚਾਹੇ ਕੋਈ ਆ ਜਾਏ, ਉਹ ਦੇਖ ਲਿਆ, ਉਹ ਤਾਂ ਤਜਰਬਾ ਦੱਸਦਾ ਪਿਛਲੇ ਸੈਂਤੀ ਸਾਲਾਂ ਦਾ ਸਿਸਟਮ ਕਿਵੇਂ ਸੁਧਾਰ ਹੋਊਗਾ। ਜਿਹੜੇ ਮੌਜੂਦਾ ਮਹਿਕਮੇ ਦੇ ਅਫਸਰ ਨੇ ਚਾਰ ਦਿਨ, ਉਹਨਾਂ ਨੂੰ ਤੁਸੀਂ ਬਿਲਕੁਲ ਉਹਨਾਂ ਦੀ ਰਿਸਪੌਂਸਿਬਿਲਟੀ ਫਿਕਸ ਕਰੋ। ਜੇ ਨਹੀਂ ਆਪਣੀ ਡਿਊਟੀ ਕਰਦੇ ਤਾਂ ਫਿਰ ਉਹ ਉਹਨਾਂ ਦੇ ਖਿਲਾਫ ਕੇਸ ਦਰਜ ਕਰੋ। ਦੂਜਾ ਪ੍ਰੈਸ ਦੀ ਡਿਊਟੀ ਇਹ ਹੈ ਤੇ ਆਮ ਜਿਹੜੀਆਂ ਸੋਸ਼ਲ ਆਰਗੇਨਾਈਜੇਸ਼ਨਾਂ ਹੈ, ਜੋ ਵੀ ਜਿੱਥੇ ਵੀ ਕੋਈ ਗੜਬੜ ਹੁੰਦੀ ਹੈ ਇਮੀਡੀਏਟਲੀ ਲੋਕਾਂ ਦੀ ਨਿਗਾਹ 'ਚ ਲਿਆਓ, ਤਾਂ ਕਿ ਉੱਥੇ ਜਿਹੜਾ ਉਸ ਏਰੀਏ ਦਾ ਉਸ ਸਾਰਾ ਜੋ ਸਿਸਟਮ ਚੱਲ ਰਿਹਾ ਉਹਦਾ ਸੁਧਾਰ ਹੋਵੇ। ਸਾਡੀ ਲੜਾਈ ਹੈ ਸਿਸਟਮ, ਜੋ ਸਿਸਟਮ ਨਹੀਂ ਚੇਂਜ ਹੁੰਦਾ ਤਾਂ ਪੰਜਾਬ ਦਾ ਕੋਈ ਭਲਾ ਨਹੀਂ ਹੋ ਸਕਦਾ।
ਪਰ ਦਰਸ਼ਨ ਸਰ, ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਕਿ ਅੱਜ ਤੱਕ ਕਦੇ ਜਿਸ ਤਰ੍ਹਾਂ ਵੀ ਹੋਇਆ ਕਿ ਉਹਨਾਂ ਨੇ ਚੰਗੇ ਚੰਗੇ ਨਸ਼ਾ ਤਸਕਰਾਂ ਨੂੰ ਵੀ, ਜਿਸ ਤਰ੍ਹਾਂ ਉਹਨਾਂ ਨੇ ਇਹ ਗੱਲ ਆਖੀ ਸੀ, ਕਹਿੰਦੇ ਕਿ ਜਿੱਦਾਂ ਅਕਾਲੀ ਲੀਡਰ ਬਿਕਰਮ ਸਿੰਘ ਮਜੀਠੀਆ ਦੀ ਅਗਰ ਗੱਲ ਕਰੀਏ, ਉਹਨਾਂ ਨੇ ਇਹ ਵੀ ਗੱਲ ਕੀਤੀ, ਕਹਿੰਦੇ ਕਿ ਨਸ਼ੇ ਦੇ ਸੌਦਾਗਰ ਨੂੰ, ਵੱਡੇ ਉਸ ਨੂੰ ਮਗਰਮੱਛ ਨੂੰ ਅੰਦਰ ਕਰ ਦਿੱਤਾ, ਪੀਲਾ ਪੰਜਾ ਚਲਾ ਦਿੱਤਾ। ਕਿਤੇ ਨਾ ਕਿਤੇ ਯਾਨੀ ਉਹ ਕੰਮ ਤਾਂ ਅੱਜ ਤੱਕ ਕੋਈ ਕਰ ਨਹੀਂ ਪਾਇਆ। ਬਹੁਤ ਸਾਰੇ ਲੋਕ ਇਹ ਵੀ ਗੱਲਾਂ ਕਰ ਰਹੇ ਨੇ।
ਹਾਂ, ਦੇਖੋ, ਜਿਹੜੇ ਸਰਕਾਰ ਦੇ ਵਧੀਆ ਕੰਮ ਨੇ ਉਹਦੀ ਅਸੀਂ ਐਪਰੀਸ਼ੀਏਟ ਵੀ ਕਰਦੇ ਹਾਂ। ਮੁੱਖ ਮੰਤਰੀ ਸਾਹਿਬ ਦਾ ਇਹਦਾ ਅਸੀਂ ਐਪਰੀਸ਼ੀਏਟ ਕਰਦੇ, ਇਹਨਾਂ ਨੇ ਵੱਡੇ ਬੰਦਿਆਂ ਨੂੰ ਹੱਥ ਪਾਇਆ ਤੇ ਇਹਨਾਂ ਨੇ ਇਹ ਸੱਚ ਬੋਲਣ ਦੀ ਵੀ ਕੋਸ਼ਿਸ਼ ਕੀਤੀ।
ਹੂੰ
ਜਦੋਂ ਇਹ ਕਹਿੰਦੇ ਸੀ ਵੀ ਜੋ ਵੀ ਕੋਈ ਨਸ਼ਾ ਚੱਲਦਾ ਹੈ, ਭ੍ਰਿਸ਼ਟਾਚਾਰ ਚੱਲਦਾ ਜਾਂ ਮਾਈਨਿੰਗ ਚੱਲਦੀ ਹੈ, ਉਹ ਬਿਨਾਂ ਸਿਆਸੀ ਉਹਦੇ ਸਹਿਮਤੀ ਤੋਂ ਜਾਂ ਸਿਆਸੀ ਦੇ ਉਦੋਂ ਜਿਹੜੇ ਸਿਆਸੀ ਲੋਕਾਂ ਦੀ ਹੈ ਉਹਨਾਂ ਦੇ ਵਿੱਚ ਸ਼ਾਮਲ ਹੋਣ ਤੋਂ ਬਿਨਾਂ ਨਹੀਂ ਚੱਲ ਸਕਦਾ, ਮੁੱਖ ਮੰਤਰੀ ਕਹਿੰਦੇ ਸੀ।
ਹੂੰ ਹੂੰ
ਪਰ ਇਹਦਾ ਮਤਲਬ ਤਾਂ ਹੁਣ ਉਹ ਤਾਂ ਹੀ ਚੱਲ ਰਿਹਾ। ਹੁਣ ਵੀ ਸਿਆਸੀ ਤੁਹਾਡਾ ਇਹਦਾ ਮਤਲਬ ਸਿਆਸੀ ਧਿਰਾਂ ਦੇ ਸਾਰੀ ਅਫਸਰਸ਼ਾਹੀ ਤੁਹਾਡੀ ਇਕੱਠੀ ਹੋ ਗਏ, ਫਿਰ ਕਰਪਸ਼ਨ 'ਚ ਹੋ ਗਏ। ਮੁੱਖ ਮੰਤਰੀ ਕਹਿੰਦੇ ਤਾਂ ਠੀਕ ਹੈ, ਪਰ ਇਹਨੂੰ ਹਟਾ ਕਿਉਂ ਨਹੀਂ ਸਕੇ?
ਹੂੰ
ਇਹ ਤਾਂ ਸਾਰੇ ਪੰਜਾਬ ਦੇ ਲੋਕਾਂ ਨੂੰ ਦੱਸਣਾ ਪਊਗਾ, ਤੁਸੀਂ ਕਿਉਂ ਨਹੀਂ ਹਟਾ ਸਕੇ?
ਹੂੰ
ਬਾਨਵੇਂ ਐਮ ਐਲ ਏ ਤੁਹਾਡੇ ਕੋਲ ਕੋਈ। ਇੱਕ ਅਸੀਂ ਹੋਰ ਸੋਚਦੇ ਹਾਂ ਵੀ ਜਦੋਂ ਵੀ ਪੰਜਾਬ ਦੇ ਵਿੱਚ ਜਾਂ ਦੇਸ਼ ਦੇ ਵਿੱਚ ਬਹੁ ਮਿਣਤੀ ਦੀ ਸਰਕਾਰ ਬਣਦੀ ਹੈ ਤਾਂ ਲੋਕਾਂ ਦੇ ਖਿਲਾਫ ਹੀ ਜਾਂਦੀ ਹੈ, ਉਹ ਪਰਵਾਹ ਨਹੀਂ ਕਰਦੀ।
ਹੂੰ ਹੂੰ
ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਪੰਜਾਬ 'ਚ ਅੱਗੇ ਨੂੰ ਰਲਵੀਂ ਮਿਲਵੀਂ ਸਰਕਾਰ ਬਣੇ, ਕਿਸੇ ਨੂੰ ਬਹੁਤ ਮੈਜੋਰਟੀ ਨਾ ਤੁਸੀਂ ਦਿਓ। ਇਹ ਇਹ ਜਿਹੜਾ ਤਜਰਬਾ ਹੈ ਸਾਡੀ ਡੈਮੋਕ੍ਰੇਸੀ 'ਚ ਪੰਜਾਬ ਦੇ ਵਿੱਚ ਤੇ ਦੇਸ਼ 'ਚ ਫੇਲ ਹੋ ਚੁੱਕਾ ਹੈ, ਤਾਂ ਕਿ ਉਹ ਡਰਦੇ ਰਹਿਣ। ਇਹਨਾਂ ਨੂੰ ਤਾਂ ਡਰ ਹੀ ਨਹੀਂ। ਬਾਨਵੇਂ ਸਾਡੇ ਐਮ ਐਲ ਏ, ਜੇ ਦਸ ਨਾਰਾਜ਼ ਵੀ ਹੋ ਗਏ ਤਾਂ ਸਾਡੀ ਸਰਕਾਰ ਚੱਲਦੀ ਰਹਿ ਜਾਊਗੀ।
ਜੀ, ਪਰ ਤੁਹਾਨੂੰ ਨਹੀਂ ਲੱਗਦਾ ਕਿ ਕਿਤੇ ਨਾ ਕਿਤੇ ਗਰਾਊਂਡ ਲੈਵਲ ਤੇ ਕਰਪਸ਼ਨ ਹੈਗੀ ਹੈ ਤੇ ਸੀਐਮ ਸਾਹਿਬ ਤਾਂ ਖਤਮ ਕਰ ਵੀ ਰਹੇ ਨੇ ਤੇ ਵਧੀਆ ਤਰੀਕੇ ਨਾਲ ਉਹਨਾਂ ਨੇ, ਚਾਹੇ ਉਹਨਾਂ ਦੇ ਐਮਐਲਏ ਹੋਣ ਚਾਹੇ ਵੱਡੇ ਅਫਸਰ ਹੋਣ, ਉਹਨਾਂ ਨੂੰ ਵੀ ਸਸਪੈਂਡ ਵੀ ਕੀਤਾ ਤੇ ਅੰਦਰ ਵੀ ਕੀਤਾ, ਚਾਹੇ ਉਹ ਨਸ਼ਾ ਵੇਚਦੇ ਹੋਣ ਚਾਹੇ ਕਰਪਸ਼ਨ ਕਰਦੇ ਹੋਣ। ਤੁਹਾਨੂੰ ਨਹੀਂ ਲੱਗਦਾ ਕਿ ਸੀਐਮ ਸਾਹਿਬ ਤੱਕ ਸ਼ਾਇਦ ਉਹ ਗੱਲਾਂ ਪਹੁੰਚਦੀਆਂ ਨਾ ਹੋਣ, ਜਿਹੜੇ ਜਿੱਥੇ ਨੀਚੇ ਕਰਪਸ਼ਨ ਹੋ ਰਹੀ ਹੈ ਉਹ ਗੱਲਾਂ ਹੀ ਨਾ ਪਹੁੰਚਦੀਆਂ ਹੋਣ?
ਦੇਖੋ, ਕੋਸ਼ਿਸ਼ ਤਾਂ ਕੀਤੀ ਹੈ ਮੁੱਖ ਮੰਤਰੀ ਸਾਹਿਬ ਨੇ, ਇਹ ਅਸੀਂ ਮੰਨਦੇ ਹਾਂ, ਪਰ ਇਹ ਵੀ ਹੈ ਉਹ ਫੇਲ ਹੋਏ ਨੇ ਕਰਪਸ਼ਨ ਬੰਦ ਕਰਨ 'ਚ।
ਹੂੰ ਹੂੰ
ਇਹਦਾ ਰੀਜ਼ਨ ਇੱਕ ਹੈ ਵੀ ਇਹਨਾਂ ਦੇ ਐਮਐਲਏ ਜ਼ਿਆਦਾ ਇਨਵੋਲਵ ਨੇ ਕਰਪਸ਼ਨ ਦੇ ਵਿੱਚ। ਹੁਣ ਦੇਖੋ, ਮਾਈਨਿੰਗ ਦੀ ਗੱਲ ਕਰ ਲਓ, ਹੁਣ ਆਪਾਂ ਹੜ੍ਹਾਂ ਕਰਕੇ ਹੀ ਆ ਮਾਈਨਿੰਗ ਦੱਸ ਰਹੇ ਵੀ ਮਾਈਨਿੰਗ ਵੀ ਕਾਰਨ ਹੈ ਹੜ੍ਹਾਂ ਦਾ।
ਹੂੰ
ਮਾਈਨਿੰਗ ਜਦੋਂ ਸਾਢੇ ਤਿੰਨ ਸਾਲ ਹੋ ਗਏ ਬੰਦ ਹੀ ਨਹੀਂ ਹੋਈ। ਰੋਜ਼ ਅਖਬਾਰਾਂ 'ਚ ਖਬਰਾਂ ਆਉਂਦੀਆਂ ਨੇ, ਰੋਜ਼ ਫੋਟੋਆਂ ਲੱਗਦੀਆਂ ਨੇ, ਉਸ ਤਰ੍ਹਾਂ ਹੀ ਹਿੱਸਾ ਚੱਲਦਾ ਹੈ। ਤੇ ਮੁੱਖ ਮੰਤਰੀ ਸਾਹਿਬ ਤਾਂ ਆਪ ਕਹਿੰਦੇ ਸੀ ਵੀ ਸੱਤਰ ਤੀਹ ਦਾ ਚੱਲਦਾ ਹੈ। ਜਿਹੜੀ ਪਾਰਟੀ ਦਾ ਰਾਜ ਚੱਲਦਾ ਸੀ, ਅਕਾਲੀ ਕਾਂਗਰਸ ਬਾਰੇ ਉਹ ਗੱਲ ਕਰਦੇ ਸੀ, ਬੀਜੇਪੀ ਬਾਰੇ, ਵੀ ਸੱਤਰ ਪੈਸੇ ਲੈਂਦੇ ਨੇ ਕਰਪਸ਼ਨ ਦੇ ਜਿਹੜੇ ਰਾਜ 'ਚ ਬੈਠੇ, ਤੀਹ ਪੈਸੇ ਉਹ ਲੈਂਦੇ ਨੇ।
ਹੂੰ
ਫਿਰ ਤਾਂ ਹੁਣ ਵੀ ਚੱਲ ਰਿਹਾ। ਇਹ ਤਾਂ ਹੁਣ ਮੁੱਖ ਮੰਤਰੀ ਦੱਸਣ ਵੀ ਸੱਤਰ ਪੈਸੇ ਕੌਣ ਲੈਂਦਾ ਤੇ ਤੀਹ ਪੈਸੇ ਕੌਣ ਲੈਂਦਾ। ਅਸੀਂ ਤਾਂ ਮੁੱਖ ਮੰਤਰੀ ਸਾਹਿਬ ਦੀ ਗੱਲ ਨਾਲ ਸਹਿਮਤ ਹਾਂ।
ਹੂੰ
ਨਵਜੋਤ ਸਿੱਧੂ ਵੀ ਇਹੀ ਕਹਿੰਦਾ ਸੀ, ਨਵਜੋਤ ਸਿੱਧੂ ਹਮੇਸ਼ਾ ਇਹੀ ਕਹਿੰਦੇ ਸੀ ਸੱਤਰ ਤੀਹ ਦੀ ਗੱਲ, ਫਿਰ ਬੰਦ ਕਿਉਂ ਨਹੀਂ ਹੋਈ?
ਹੂੰ
ਇਹਦਾ ਮਤਲਬ ਹੁਣ ਵੀ ਸੱਤਰ ਤੀਹ ਚੱਲ ਰਿਹਾ। ਹੋਇਆ ਕੁਛ ਨਹੀਂ, ਥੋੜਾ ਬਹੁਤਾ ਸੁਧਾਰ ਹੋਇਆ, ਪਰ ਇਹਦੇ ਨਾਲ ਕਰਪਸ਼ਨ ਵੀ ਵੱਧ ਗਈ। ਅਸੀਂ ਤਾਂ ਫੀਲਡ 'ਚ ਰਹਿੰਦੇ ਆ ਨਾ, ਹੁਣ ਕਰਪਸ਼ਨ ਦਾ ਰੇਟ ਵੱਧ ਗਿਆ। ਅਫਸਰ ਅਫਸਰ ਕਹਿੰਦੇ ਹੁਣ ਤਾਂ ਸਾਡੇ ਪਰ ਜ਼ਿਆਦਾ ਸਖਤਾਈ, ਅਸੀਂ ਜ਼ਿਆਦਾ ਨਹੀਂ ਰਿਸ਼ਵਤ ਤੋਂ ਲਵਾਂਗੇ।
ਹੂੰ
ਕਰਪਸ਼ਨ ਕੋਈ ਥੋੜੀ ਦੇਰ ਜਦੋਂ ਤਿੰਨ ਕੁ ਮਹੀਨੇ ਸਰਕਾਰ ਬਣੀ ਹੈ ਉਦੋਂ ਲੱਗਦਾ ਸੀ ਘਟ ਗਈ, ਇਹ ਤਾਂ ਹੁਣ ਜ਼ਿਆਦਾ ਵੱਧ ਗਈ ਉਹਦੇ ਨਾਲੋਂ ਵੀ। ਉਹ ਰੀਜ਼ਨ ਇਹਦਾ ਇਹੀ ਹੈ ਵੀ ਪੋਲੀਟੀਸ਼ੀਅਨ ਤੇ ਜਿਹੜੇ ਕਰਪਟ ਅਫਸਰ ਨੇ ਉਹ ਮਿਲੇ ਹੋਏ ਨੇ। ਜਦ ਤੱਕ ਇਹ ਸਿਸਟਮ ਨਹੀਂ ਟੁੱਟਦਾ, ਸਾਡੇ ਮੁਤਾਬਕ ਪੰਜਾਬ ਠੀਕ ਨਹੀਂ ਹੁੰਦਾ। ਤੇ ਹੜ੍ਹਾਂ ਦਾ ਕਾਰਨ ਵੀ ਕਰਪਸ਼ਨ ਹੈ। ਸਾਡੇ ਫਰੰਟ ਦਾ ਇੱਕ ਹੀ ਜਿਹੜਾ ਅਸੀਂ ਸਟੱਡੀ ਕਰਕੇ ਇੱਕ ਮਤਾ ਪਾਸ ਕੀਤਾ ਹੋਇਆ, ਜੋ ਪੰਜਾਬ ਵਿੱਚ ਨਸ਼ੇ ਫੈਲੇ, ਜੋ ਫੈਲ ਰਹੇ ਨੇ, ਜੋ ਕਰਪਸ਼ਨ ਚੱਲ ਰਹੀ ਹੈ, ਪਹਿਲਾਂ ਚੱਲਦੀ ਸੀ ਹੁਣ ਚੱਲਦੀ ਹੈ, ਨਦੀਆਂ ਨਾਲੇ ਬੰਦ ਹੋਏ, ਪੰਜਾਬ ਦਾ ਨੁਕਸਾਨ ਹੋਇਆ, ਪੰਜਾਬ ਦਾ ਬਹੁਤ ਜ਼ਿਆਦਾ ਹੋਰ ਵੀ ਜ਼ਿਆਦਾ ਜਿਹੜੀਆਂ ਸਾਰੀਆਂ ਬੁਰਾਈਆਂ ਨੇ ਪੰਜਾਬ ਦੀਆਂ, ਐਂਡ 'ਚ ਆ ਕੇ ਇਹਦਾ ਕਾਰਨ ਕਰਪਸ਼ਨ ਹੈ।
ਹੂੰ ਦਰਸ਼ਨ ਸਰ ਜੀ, ਜਿਸ ਤਰ੍ਹਾਂ ਮੈਂ ਇੱਕ ਹੋਰ ਸਵਾਲ ਲੈਣਾ ਲੈਣਾ ਚਾਹੁੰਦਾ ਤੁਹਾਡੇ ਤੋਂ, ਲਾਸਟ ਸਵਾਲ ਲੈਵਾਂਗੇ।
ਭ੍ਰਿਸ਼ਟਾਚਾਰ।
ਜਿਸ ਤਰ੍ਹਾਂ ਆਪਾਂ ਗੱਲ ਕਰ ਲਈਏ ਦੋ ਹਜ਼ਾਰ ਬਾਈ ਦੀ ਅਗਰ ਗੱਲ ਕਰੀਏ ਤਾਂ ਉਸ ਸਮੇਂ ਯਾਨੀ ਸੀਐਮ ਸਾਹਿਬ, ਯਾਨੀ ਜੇ ਗੱਲ ਕਰੀਏ ਆਪਣਾ ਕੈਪਟਨ ਅਮਰਿੰਦਰ ਸਿੰਘ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਲਾਹ ਦਿੱਤਾ ਗਿਆ ਸੀ ਤੇ ਚਰਨਜੀਤ ਸਿੰਘ ਚੰਨੀ ਜੀ ਨੂੰ ਲਾਇਆ ਗਿਆ ਸੀ। ਹੁਣ ਆਪਾਂ ਜੇ ਗੱਲ ਕਰੀਏ ਤਾਂ ਅੰਦਰ ਖਾਤੇ ਇਹ ਵੀ ਗੱਲਾਂ ਉੱਠ ਰਹੀਆਂ ਨੇ, ਕਹਿੰਦੇ ਕਿ ਸ਼ਾਇਦ ਕਿਤੇ ਯਾਨੀ ਮਾਨਯੋਗ ਸੀਐਮ ਸਾਹਿਬ ਨੂੰ ਯਾਨੀ ਬਦਲਾ ਨਾ ਦਿੱਤਾ ਜਾਵੇ ਕਿ ਜਿਹੜੀ ਉਹਨਾਂ ਦੇ ਉੱਪਰ ਵਲੰਟੀਅਰ ਬੈਠੇ ਨੇ, ਦਿੱਲੀ 'ਚ ਬੈਠੇ ਨੇ।
ਹਾਂ, ਚਰਚਾ ਤਾਂ ਚਰਚਾ ਤਾਂ ਇਹੀ ਹੈ, ਸਾਡਾ ਵੀ ਇਹੀ ਮਤਲਬ ਲੱਗ ਰਿਹਾ ਵੀ ਸਾਨੂੰ ਮੁੱਖ ਮੰਤਰੀ ਸਾਹਿਬ ਨੂੰ ਇਹ ਬਦਲ ਸਕਦੇ ਨੇ, ਕਿਉਂਕਿ ਜਦੋਂ ਚੰਨੀ ਸਾਹਿਬ ਨੂੰ ਲਾਇਆ, ਕੈਪਟਨ ਅਮਰਿੰਦਰ ਨੂੰ, ਪਾਰਟੀਆਂ ਦਾ ਇੱਕ ਹੀ ਮਤਲਬ ਸੋਚ ਹੁੰਦੀ ਹੈ ਮੁੱਖ ਮੰਤਰੀ ਬਦਲਣ ਦੀ ਕਿ ਜਿਹੜੇ ਮੁੱਖ ਮੰਤਰੀ ਦੀ ਜਿਹੜੀ ਲੋਕਾਂ 'ਚ ਜਿਹੜੀ ਹੈ ਬਹੁਤ ਜ਼ਿਆਦਾ ਹੁਣ ਇਹਦੀ ਪਹੁੰਚ ਨਹੀਂ ਰਹੀ, ਲੋਕਾਂ 'ਚ ਬਦਨਾਮੀ ਹੋਊਗੀ, ਉਦੋਂ ਇਹ ਪਾਰਟੀਆਂ ਬਦਲ ਦਿੰਦੀਆਂ ਨੇ ਮੁੱਖ ਮੰਤਰੀ ਨੂੰ।
ਤੁਹਾਨੂੰ ਲੱਗਦਾ? ਹੂੰ ਹੂੰ ਹੂੰ
ਪਰ ਜੇ ਤੁਸੀਂ ਕੋਈ ਪੰਜਾਬ ਦੇ ਭਲੇ ਵਾਸਤੇ ਮੰਨਦੇ, ਅਸੀਂ ਨਹੀਂ ਮੰਨਦੇ, ਇਹ ਅਸਲੀਅਤ ਵੀ ਹੈ। ਪੰਜਾਬ ਦੇ ਭਲੇ ਵਾਸਤੇ ਕੋਈ ਪਾਰਟੀ ਕਿਸੇ ਮੁੱਖ ਮੰਤਰੀ ਨੂੰ ਨਹੀਂ ਬਦਲਦੀ, ਕੋਈ ਕਿਸੇ ਨੂੰ ਮੰਤਰੀ ਨੂੰ ਨਹੀਂ ਬਦਲਦੀ।
ਹੂੰ
ਸਿਰਫ ਵੋਟਾਂ ਦੀ ਰਾਜਨੀਤੀ ਕਰਕੇ ਵੀ ਹੁਣ ਇਹ ਮਾਡਲ ਆ ਜਿਹੜਾ ਪੁਰਾਣਾ ਹੋ ਗਿਆ, ਬਦਨਾਮ ਹੋ ਗਿਆ, ਹੁਣ ਨਵਾਂ ਲਾ ਲਓ।
ਹੂੰ
ਸਿਸਟਮ ਉੱਦਾਂ ਹੀ ਚੱਲਣਾ ਹੈ ਜਦ ਤੱਕ ਪੰਜਾਬ ਦੇ ਲੋਕ ਖੜੇ ਨਹੀਂ ਹੋਣਗੇ। ਮੀਡੀਆ ਜਿਹੜਾ ਵਧੀਆ ਮੀਡੀਆ ਹੈ, ਜਿਹੜਾ ਲੋਕ ਪੱਖੀ ਮੀਡੀਆ ਹੈ, ਉਹ ਖੜਾ ਨਹੀਂ ਹੁੰਦਾ, ਹਰ ਰੋਜ਼ ਲੋਕਾਂ 'ਚ ਗੱਲ ਪਹੁੰਚਾਈ ਨਹੀਂ ਜਾਂਦੀ ਇਹਨਾਂ ਬੁਰਾਈਆਂ ਦੀ, ਜਦ ਤੱਕ ਪੰਜਾਬ ਦਾ ਜਿਹੜਾ ਉਹ ਭਲਾ ਨਹੀਂ ਹੋ ਸਕਦਾ।
ਹੂੰ ਸੋ ਧੰਨਵਾਦ, ਤੁਸੀਂ ਆਪ ਦਾ ਕੀਮਤੀ ਸਮਾਂ ਦਿੱਤਾ। ਸੋ ਬਹੁਤ ਵਧੀਆ ਤੁਸੀਂ ਵਿਚਾਰ ਸਾਂਝੇ ਕੀਤੇ ਸਾਡੇ ਨਾਲ, so thank you so much.
Thank you.
ਸੋ ਇਹ ਸੀ ਜੀ ਆਪਣੇ ਨਾਲ ਪ੍ਰੋਗਰੈਸ ਫਰੰਟ ਪੰਜਾਬ ਦੇ ਸੀਨੀਅਰ ਲੀਡਰ ਐਡਵੋਕੇਟ ਦਰਸ਼ਨ ਸਿੰਘ ਧਾਲੀਵਾਲ ਜੀ। ਸੋ ਤਮਾਮ ਗੱਲਾਂ ਬਾਤਾਂ ਕੀਤੀਆਂ ਪੰਜਾਬ ਦੇ ਮਸਲਿਆਂ ਬਾਰੇ, ਸੋ ਪੰਜਾਬ ਦੀ ਪੋਲਿਟਿਕਸ ਨੂੰ ਵੀ ਦੇਖਦੇ ਉਹਨਾਂ ਨੇ ਤਮਾਮ ਗੱਲਾਂ ਕੀਤੀਆਂ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ, ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ ਚੈਨਲ lok chetna tv ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ ਮੇਰੇ ਸਹਿਯੋਗੀ ਗੁਰਪ੍ਰੀਤ ਹੁਆ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਮੋਹਾਲੀ।